ਬਠਿੰਡੇ ਦੇ ਵਿੱਚ ਪਿੱਛੇ ਜਿਹੇ ਇੱਕ ਆਮ ਆਦਮੀ ਪਾਰਟੀ ਦਾ ਜਿਹੜਾ ਹੁਣ ਉਹਨੂੰ ਅਹੁਦਾ ਦਿੱਤਾ ਗਿਆ ਵਿਅਕਤੀ ਆ, ਇੱਕ ਗੈਂਗਸਟਰ ਤੇ ਉਹਦੇ ਬੰਦਿਆਂ ਨੂੰ ਲੈ ਕੇ ਘਰ ਤੇ ਕਬਜ਼ਾ ਕਰਨ ਲੱਗਾ। ਉਹ ਮੈਨੂੰ ਕਹਿੰਦਾ ਜੀ ਦਾਨੇ ਸਾਹਿਬ, ਮੇਰਾ ਤਾਂ ਮੇਰੇ ਭਰਾ ਨਾਲ ਰੌਲਾ ਸੀ, ਮੈਂ ਤਾਂ ਉੱਥੇ ਗਿਆ ਤੇ ਇਹ ਬੰਦੇ ਬੰਦੂਕਾਂ ਵਾਲੇ ਖੜ ਕੇ ਵੇਖਣ ਲੱਗ ਪਏ, ਪਰ ਮੇਰੇ ਕੋਲ ਵੀਡੀਓ ਸੀ, ਮੈਂ ਵੀਡੀਓ ਪਾਈ, ਪਰਚਾ ਹੋਇਆ। ਉਸ ਵਿਅਕਤੀ ਨੂੰ ਫੜਿਆ ਜਿਹੜਾ ਸ਼ਰੇਆਮ ਤੁਰਿਆ ਫਿਰਦਾ, ਪਰਚਾ ਉਹ ਤੇ ਹੋਇਆ ਵੇ।
ਉਹ ਸਰਕਾਰ ਦਾ ਭਾਈਵਾਲ ਆ।
ਭਾਈਵਾਲ ਜੀ, ਉਹਨੂੰ ਅਹੁਦਾ ਦਿੱਤਾ ਗਿਆ। ਗੈਂਗਸਟਰਾਂ ਨਾਲ ਇਹ ਕਹਿੰਦੇ ਸੀ ਵੀ ਅਕਾਲੀਆਂ ਦੇ ਲਿੰਕ ਆ, ਗੈਂਗਸਟਰਾਂ ਨਾਲ ਇਹ ਕਹਿੰਦੇ ਸੀ ਕਾਂਗਰਸੀਆਂ ਦੇ ਲਿੰਕ ਆ।
ਹੁਣ ਤੇ ਹਮਾਮ 'ਚ ਸਾਰੇ ਨੰਗੇ ਹੁੰਦੇ ਜਾਂਦੇ।
ਮੈਂ ਇੱਥੇ ਉਹਦੇ ਇੱਥੋਂ ਦੀ ਇੱਕ ਬਠਿੰਡੇ ਜ਼ਿਲ੍ਹੇ ਦੇ ਐਮਐਲਏ ਦੇ ਪਰਿਵਾਰ ਨਾਲ ਸੰਬੰਧ ਕੀ, ਉਹਦੀ ਜਾਂਚ ਕਰਾਈ। ਇੱਕ ਵਿਧਾਇਕ ਨੇ ਪੱਤਰਕਾਰਾਂ ਨੂੰ ਗੈਂਗਸਟਰ ਦੇ ਪਰਿਵਾਰ ਦੇ ਨੇੜ ਦੇ ਤੇੜ ਦੇ ਬੰਦਿਆਂ ਤੋਂ ਧਮਕੀਆਂ ਦਵਾਈਆਂ।
ਪੱਤਰਕਾਰਾਂ ਨੂੰ।
ਪੱਤਰਕਾਰਾਂ ਫਲਾਨੇ ਥਾਂ ਜੀ ਇਹ ਚੀਜ਼ ਹੋਊਗੀ, ਤੁਸੀਂ ਪਹੁੰਚ ਜਾਓ। ਇਹਦਾ ਮਤਲਬ ਕੀ ਹੈ ਵੀ ਚੋਰੋ ਭੱਜ ਜਾਓ, ਕਿ ਜੇ ਮੀਡੀਆ ਨੂੰ ਪਤਾ ਲੱਗ ਗਿਆ, ਇੱਕ ਪ੍ਰੈਸ ਨੋਟ ਆ ਕੇ 2 ਘੰਟਿਆਂ ਨੂੰ ਇੱਥੇ ਰੇਡ ਪੈਣੀ ਹੈ, ਤੇ ਸਿੱਧ ਕੀ ਕਰਨਾ ਚਾਹੁੰਦੇ ਹੋ? ਇਹਨਾਂ ਆਪਰੇਸ਼ਨਾਂ ਤੋਂ ਬਾਅਦ ਪ੍ਰੈਸ ਬਰੀਫਿੰਗ ਹੁੰਦੀ ਹੈ।
ਰੇਡ ਮਾਰਨ ਦਾ ਮਤਲਬ ਕੀ ਹੁੰਦਾ?
ਰੇਡ ਤਾਂ ਇਹੀ ਹੈ ਨਾ, ਚੁੱਪ ਚਪੀਤੇ ਪਤਾ ਹੀ ਨਾ ਲੱਗੇ।
ਕਿਸੇ ਨੂੰ ਪਤਾ ਹੀ ਨਾ ਲੱਗੇ।
ਤੁਹਾਡਾ ਖੁਫੀਆ ਤੰਤਰ ਕਿੱਥੇ ਹੈ?
ਉਹ ਤਾਂ ਪੱਤਰਕਾਰਾਂ ਦੀਆਂ ਸੂਹਾਂ ਲੈਣ ਤੱਕ ਆ।
ਪੱਤਰਕਾਰਾਂ ਦੇ ਪਰਚਾ ਦੇਣ ਤੱਕ ਹੀ ਹੈ ਜੀ, ਸੂਹਾਂ ਵੀ ਛੱਡ ਦਿਓ। ਹੁਣ ਤਾਂ ਕਹਿੰਦੇ ਵੀ ਬਾਂਹ ਮਰੋੜ ਦੋ, ਮੈਂ ਦਾਨੇ ਵਾਲ ਗਿਆ, ਹੁਣ ਬਾਂਹ ਬੋਲਦਾ, ਤੇ ਕੱਲ ਨੂੰ ਹੋ ਸਕਦਾ ਵੀ ਇਸ ਗੱਲ ਦੇ ਉੱਤੇ ਮੇਰੇ ਪਰਚਾ ਹੋ ਜਾਵੇ ਵੀ ਤੂੰ ਸਾਡੇ ਤੇ ਕੁਐਸਚਨ। ਕਹਿੰਦਾ ਬਾਈ ਜੀ ਮੁੜਨਾ ਹੀ ਹੈ। ਮੈਂ ਕੀ ਗੱਲ? ਕਹਿੰਦੇ ਸਾਨੂੰ ਤਾਂ 150 ਜੇਬ 'ਚ ਰੱਖਣਾ ਪੈਂਦਾ। ਮੈਂ ਕਿਉਂ, ਇਹ ਕਿਉਂ? ਕਹਿੰਦਾ ਜੀ ਜਦੋਂ ਰਾਹ 'ਚ ਰੋਕ ਲੈਂਦੇ ਆ, ਉਹ ਜੇ ਜੇਬ ਖਾਲੀ ਹੋਵੇ ਵੱਧ ਕੁੱਟਦੇ ਆ। 1500 ਰੁਪਈਆ ਕੀ ਚੀਜ਼ ਹੈ?
ਤੇ ਦੂਜੇ ਪਾਸੇ ਸਰਕਾਰ ਨੇ ਇਨਾਮ ਰੱਖਤੇ ਆ ਕਿ ਜਿਹੜਾ ਫੜੇਗਾ ਉਹਨੂੰ ਇੰਨਾ ਇਨਾਮ, ਜਿਹੜਾ ਮੁਕਾਬਲਾ ਕਰੇਗਾ ਉਹਨੂੰ ਇੰਨਾ ਇਨਾਮ।
ਪੁਲਿਸ ਕਹਿੰਦੀ ਅਸੀਂ ਪਿਸਤੌਲ ਫੜ ਲਿਆ। ਜਿਹੜਾ ਮੁੰਡਾ ਇੱਥੇ ਭਦੌੜ ਕੋਲੇ ਸਰਪੰਚ ਮਾਰਿਆ ਗਿਆ, ਉਹਦਾ ਜਿਹਨੇ ਮਾਰਿਆ ਉਹ ਕਹਿੰਦਾ ਮੈਂ ਲੁਧਿਆਣੇ ਪਿਸਤੌਲ ਲੈ ਕੇ ਆਇਆ। ਕੀ ਪੁਲਿਸ ਨੇ ਅੱਗੇ ਪਿੱਛੇ ਦੀ ਜਾਂਚ ਦੀ ਕੜੀ ਤੋਰੀ? ਕਹਿੰਦੇ ਵੀ ਪੱਤਰਕਾਰਾਂ ਦਾ ਵੀ ਤਮਾਸ਼ਾ ਬਣਾ ਲਿਆ। ਹੁਣ ਫਲਾਨੀ ਥੂਹੀ ਤੇ ਆ ਜਾਓ, ਹੁਣ ਫਲਾਨੇ ਖਾਲ ਤੇ ਆ ਜਾਓ, ਹੁਣ ਫਲਾਨੇ ਬੱਸ ਅੱਡੇ ਤੇ ਆ ਜਾਓ ਕਿ ਪ੍ਰੈਸ ਕਾਨਫਰੰਸ ਹੈ ਕਿੱਥੇ? ਨਹੀਂ, ਐਸਐਸਪੀ ਦੇ ਦਫ਼ਤਰ ਜਾਣਾ ਨੇ। ਹੁਣ ਤਾਂ ਸੜਕਾਂ ਤੇ ਪ੍ਰੈਸ ਕਾਨਫਰੰਸਾਂ ਹੋਣ ਲੱਗ ਪਈਆਂ। 2000 ਟੀਮ ਕਿੱਡੀ ਵੱਡੀ ਗੱਲ ਹੈ ਜੀ, ਕਿੱਡੀ ਵੱਡੀ ਗੱਲ ਹੈ।
ਹਾਂ, 2000 ਟੀਮ।
ਅੱਗੇ ਕੀ ਕਹਿੰਦੇ, 12,000 EMPLOYEE including SPs, DSP ਤੇ ਡੀਆਈਜੀ। ਇੱਕ ਟੀਮ 'ਚ ਕਿੰਨੇ ਹੋ ਗਏ? ਉਹਨਾਂ ਕੋਲ ਜਿਹੜੇ ਟੀਮਾਂ ਜਾਂਦੀਆਂ ਉਹਨਾਂ ਕੋਲ ਅਸਲਾ ਕਿਹੜਾ? ਕੀ ਲੇਟੈਸਟ ਗਨਸ ਹੈਗੀਆਂ, ਲੇਟੈਸਟ ਵੈਪਨ ਹੈਗੇ ਉਹਨਾਂ ਕੋਲੇ ਜਿਨ੍ਹਾਂ ਨਾਲ ਪੰਗਾ ਲੈਣਾ? ਕੀ ਉਹਨਾਂ ਕੋਲੇ ਨਾਈਟ ਵਿਜ਼ਨ ਡਿਵਾਈਸ ਹੈ? ਤੁਸੀਂ ਯਾਰ ਤਮਾਸ਼ਾ ਕਰੀ ਜਾਂਦੇ, ਮੁੰਡੇ ਪੁਲਿਸ ਦੇ ਹੀ ਮਰਾਉਣੇ ਆ, ਮੁੰਡੇ ਉੱਧਰ ਵੀ ਮਰਾਉਣੇ ਆ। ਯੁੱਧ ਨਸ਼ਿਆਂ ਵਿਰੁੱਧ ਹੁਣ ਪੁਲਿਸ ਨੂੰ ਤੁਸੀਂ ਮੈਂ ਪੜ੍ਹਾਉਂਗੇ ਵੀ ਨਸ਼ਾ ਕਿਵੇਂ ਰੋਕਣਾ? ਉਹ ਫਿਰ ਐਵੇਂ ਆਈਪੀਐਸ ਬਣ ਗਏ, ਉਹ ਐਵੇਂ ਇੰਸਪੈਕਟਰ ਬਣ ਗਏ, ਉਹਨਾਂ ਦੀ ਟ੍ਰੇਨਿੰਗ ਫਲੋਰ ਐਵੇਂ ਹੋਈ ਜਾਂਦੀ ਆ।
ਕਹਿਣ ਦਾ ਭਾਵ ਕਿ ਇਹ ਗੈਂਗਵਾਰ ਵੀ ਸਰਕਾਰਾਂ ਦਾ ਤੇ ਪੋਲੀਟੀਸ਼ੀਅਨਾਂ ਦਾ ਪੈਦਾ ਕੀਤਾ ਹੋਇਆ।
ਦੇਖੋ ਚੀਜ਼ ਸੁਣੋ ਸੁਣੋ, ਇਹ ਦੇਖੋ ਆਹ ਜਿਹੜਾ ਆਪਰੇਸ਼ਨ ਹੋਇਆ ਨਾ, ਇਹ ਬੜਿਆਂ ਨੂੰ ਨਵੇਂ ਗੈਂਗਸਟਰਾਂ ਨੂੰ ਜਨਮ ਦੇਵੇਗਾ। ਆਪਾਂ ਖਾੜਕੂਵਾਦ ਵੇਲੇ ਲਈ ਗੱਲ ਕਰ, ਥੋੜੀ ਮੋਟੀ ਹੋਈ ਪੁਲਿਸ ਪੈ ਗਈ, ਅਗਲਾ ਕਹਿੰਦਾ ਭੱਜ ਜਾ, ਘਰੋਂ ਭੱਜ ਗਏ ਸਮਾਨ ਚੱਕ ਕੇ, ਕਿੰਨੀ ਕੁ ਵਾਰੀ ਕੁੱਟ ਖਾਊ?
ਕਿੰਨੀ ਕੁ ਵਾਰੀ ਕੁੱਟ ਖਾਊਗੀ,
ਹੁਣ ਭੱਜ ਗਿਆ ਤੇ ਉਹ ਮਰਦਾ ਕੀ ਕਰੂ?
ਰਹੀਆਂ ਚੱਲੀ ਜਾਂਦੀਆਂ,
ਚੱਲੀ ਜਾਂਦੀਆਂ, ਚੱਲੀ ਜਾਂਦੀਆਂ। ਉਹਦਾ ਪੈਸਾ ਕਿਹਦੇ ਕੋਲੇ ਜਾਂਦਾ? ਜਿਹੜੀ ਠੱਗੀ ਸ਼ਰੇਆਮ ਚੱਲੀ ਜਾਂਦੀ ਉਹ ਤਾਂ ਕਿਸੇ ਨੂੰ ਦਿਸਦੀ ਨਹੀਂ, ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਦੱਸੋ ਚੱਲਦੀ ਹੈ।
ਉਹਦੇ ਵੀ ਜਿਹੜੇ ਆ ਰਾਜ ਖੁੱਲ ਰਹੇ ਆ ਔਰ ਇਹਨਾਂ ਦੀਆਂ ਕੀਤੀਆਂ ਵੀ ਅੱਗੇ ਆ ਰਹੀਆਂ ਨੇ।
ਉਹ ਯਾਰ ਇਹ ਦੇਖੋ, ਤੁਹਾਨੂੰ ਇੱਕ ਚੀਜ਼ ਦੱਸਾਂ, ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿਸੇ ਵੱਡੇ ਭ੍ਰਿਸ਼ਟਾਚਾਰੀ ਲੀਡਰ ਨੂੰ ਕੈਦ ਹੋਈ ਹੋਵੇ, ਥੋੜੀ ਮੋਟੀ ਲਾਲੂ ਪ੍ਰਸਾਦ ਜਾਂ ਇੱਕ ਦੋ ਬੰਦੇ ਨੂੰ। ਉਹ ਤਾਂ 14 ਸਾਲ ਦਾ, ਉਦੋਂ ਛੋਟੇ ਜਿਹੇ
14 ਸਾਲ ਦਾ ਬੱਚਾ ਔਰ ਉਹਨੇ ਇੱਕ ਨੈਸ਼ਨਲ ਇੱਕ ਬਣਾਤਾ ਇਸ਼ੂ ਕਿ ਮੇਰੇ ਮੁਲਕ ਦੇ ਵਿੱਚ ਭ੍ਰਿਸ਼ਟਾਚਾਰ ਬਹੁਤ, ਤੇ ਸਾਡੀ ਹੋਣਹਾਰ ਸਰਕਾਰ ਨੇ ਉਹ ਬੱਚੇ ਨੂੰ ਪਰਚਾ ਦਰਜ ਕਰਕੇ ਅੰਦਰ ਕਰਤਾ। ਅੱਛਾ ਜੀ,
ਉਹ 25,000 ਜਿਹੜਾ ਦਿੰਦੇ ਹੋ, ਕਿਹਨੂੰ ਦਿੰਦੇ ਹੋ? ਤੁਹਾਡੀ ਰਸੀਦ ਕਿਤੋਂ ਹੋਰ ਕੱਟੀ ਦੀ ਹੈ, ਫੇਰ ਉਹ ਰਸੀਦ ਦਿਖਾਉਣੇ ਹੋ, ਫੇਰ ਤੁਹਾਨੂੰ ਰੈੱਡ ਕਰਾਸ।
ਉਹ ਰੈੱਡ ਕਰਾਸ ਵਾਲੇ ਦਿੰਦੇ
ਉਹ ਕਿਉਂ ਵੀ ਰੈੱਡ ਕਰਾਸ ਦਾ ਪੈਸਾ 25,000 ਜਰੀਆ ਕਿਸ ਚੀਜ਼ ਦਾ?
ਲੋਕਾਂ ਦੇ ਨਵੇਂ ਅਸਲੇ ਤੇ ਪਾਬੰਦੀ ਲਾਤੀ, ਜਿਹੜਾ ਕੋਲ ਪਿਆ ਵਾ ਉਹ ਤੁਸੀਂ ਵਰਤ ਨਹੀਂ ਸਕਦੇ, ਤੇ ਫਿਰ ਗੈਂਗਵਾਦ ਕਿਉਂ ਡਰੂਗਾ? ਗੈਂਗਸਟਰ ਕਿਹਦੇ ਕੋਲ ਡਰਨਗੇ?
ਸੁਣੋ ਸੁਣੋ,
ਕਿਸੇ ਵੀ ਪਾਰਟੀ ਕੋਲ ਇਸ ਵੇਲੇ ਕੋਈ ਮੁੱਦਾ ਨਹੀਂ ਆ। ਪੰਜਾਬ ਦੀ ਰਾਜਨੀਤੀ ਨੂੰ, ਪੰਜਾਬ ਦੇ ਲੋਕਾਂ ਨੂੰ ਸਿਆਸੀ ਪਾਰਟੀਆਂ ਦੇ ਵੱਲੋਂ ਬੁਰੀ ਤਰ੍ਹਾਂ ਘਚੋਲਿਆ ਜਾ ਰਿਹਾ। ਜੇ ਗੱਲ ਕਰ ਲਈਏ ਸੱਤਾਧਾਰੀ ਪਾਰਟੀ ਦੀ, ਤਾਂ ਇਹ ਲੋਕ ਮੁੱਦਿਆਂ ਤੋਂ ਦੂਰ ਜਾਣ ਦਾ ਇੱਕ ਬਹਾਨਾ ਲੱਭਦੀ ਹੈ ਔਰ ਇਹਨਾਂ ਬਹਾਨਿਆਂ ਦੇ ਵਿੱਚ ਨਿੱਤ ਨਵਾਂ ਨੈਰੇਟਿਵ ਜਿਹੜਾ ਉਹ ਸਿਰਜਿਆ ਜਾਂਦਾ, ਔਰ ਇਹ ਨੈਰੇਟਿਵ ਦੇ ਵਿੱਚ ਜਦੋਂ ਮੂੰਹ ਦੀ ਖਾਣੀ ਪੈਂਦੀ ਆ ਤੇ ਫਿਰ ਯੂ ਟਰਨ ਲੈਣੇ ਪੈਂਦੇ ਆ। ਇੱਕ ਨੈਰੇਟਿਵ ਖਤਮ ਹੁੰਦਾ, ਦੂਸਰਾ ਨੈਰੇਟਿਵ ਸ਼ੁਰੂ ਹੋ ਜਾਂਦਾ। ਹੁਣ ਇੱਕ ਨਵਾਂ ਨੈਰੇਟਿਵ ਜਿਹੜਾ ਪੰਜਾਬ ਦੇ ਵਿੱਚ ਸ਼ੁਰੂ ਕਰਨ ਜਾ ਰਹੀ ਆ ਸਰਕਾਰ, ਉਹ ਆ ਗੈਂਗਵਾਦ ਨੂੰ ਖਤਮ ਕਰਨ ਦਾ ਇੱਕ ਪ੍ਰਹਾਰ ਨਾਂ ਦਾ ਇਹਨਾਂ ਨੇ ਆਪਰੇਸ਼ਨ ਚਲਾਇਆ, ਜਿਹਦੇ ਵਿੱਚ ਵੱਡੇ ਪੱਧਰ ਉੱਤੇ ਜਿਹੜੀ ਆ ਛਾਪੇਮਾਰੀ ਹੋ ਰਹੀ ਆ, ਰੇਡਾਂ ਹੋ ਰਹੀਆਂ ਨੇ ਔਰ ਕੁਝ ਲੋਕ ਫੜੇ ਆ, ਕੁਝ ਲੋਕਾਂ ਦੇ ਜਿਹੜੀਆਂ ਖੁੱਚਾਂ ਦੇ ਵਿੱਚ ਗੋਲੀਆਂ ਵੀ ਮਾਰੀਆਂ ਗਈਆਂ ਔਰ ਕਈਆਂ ਦੇ ਮੁਕਾਬਲੇ ਵੀ ਬਣ ਕੇ ਸਾਹਮਣੇ ਆਏ ਆ, ਜਿਹੜੇ ਕੰਟਰੋਵਰਸੀ ਤੇ ਫਿਰ ਇੱਕ ਵਾਰੀ ਜਿਹੜਾ ਵਾ ਸਰਕਾਰ ਦੀ ਨੁਕਤਾਚੀਨੀ ਦਾ ਕੇਂਦਰ ਬਣ ਗਿਆ। ਇਸ ਵਿਸ਼ੇ ਦੇ ਉੱਤੇ ਸਾਡੇ ਨਾਲ ਪੰਜਾਬ ਦੇ ਬਹੁਤ ਹੀ ਸੀਨੀਅਰ ਪੱਤਰਕਾਰ ਦਾਨੇਵਾਲੀਆ ਜੀ, ਤੁਹਾਡਾ ਪੂਰਾ ਨਾਮ ਜੀ?
ਸਵਰਨ ਸਿੰਘ ਦਾਨੇਵਾਲੀਆ,
ਸਰਦਾਰ ਸਵਰਨ ਸਿੰਘ ਦਾਨੇਵਾਲੀਆ ਸਾਡੇ ਨਾਲ ਹਾਜ਼ਰ ਨੇ, ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਦਾਨੇਵਾਲੀਆ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕੁਲਦੀਪ ਜੀ। ਤੁਹਾਡਾ ਪਹਿਲਾਂ ਤਾਂ ਮੈਂ ਇੱਥੇ ਪਹੁੰਚਣ ਤੇ ਬਠਿੰਡਾ ਦੀ ਧਰਤੀ ਤੇ ਸਵਾਗਤ ਕਰਦਾ ਕਿ ਕਿੱਥੋਂ ਤੁਸੀਂ ਪੰਜਾਬ ਦੇ ਉੱਪਰੋਂ ਚੱਲੇ ਹੋ, ਧਾਰਾ ਜਿੱਥੋਂ ਨਿਕਲਦੀ ਹੈ ਪੰਜਾਬ ਦੀ, ਤੇ ਹੁਣ ਕਹਿੰਦੇ ਮਾਧੋਪੁਰ ਤੋਂ ਚੱਲੇ ਹੋ ਤੇ ਟਿੱਬਿਆਂ ਤੇ ਆ ਗਏ ਹੋ, ਟਿੱਬਾਂ ਦੇ ਸ਼ਹਿਰ ਬਠਿੰਡੇ ਦੇ ਵਿੱਚ ਤੁਹਾਡਾ ਸਵਾਗਤ ਹੈ।
ਮਾਧੋਪੁਰ ਤੋਂ ਹਾਂ, ਟਿੱਬਿਆਂ ਦਾ ਸ਼ਹਿਰ। ਅੱਛਾ ਦਾਨੇਵਾਲੀਆ ਸਾਹਿਬ, ਇੱਕ ਵਾਰੀ ਫੇਰ ਪੰਜਾਬ ਦੀ ਜਵਾਨੀ ਦਾ ਸ਼ਿਕਾਰ ਖੇਡਣ ਦਾ ਜਿਹੜਾ ਨਾ ਪੰਜਾਬ ਸਰਕਾਰ ਨੇ, ਪੰਜਾਬ ਦੇ ਜਿਹੜਾ ਵੱਡਾ ਪੁਲਿਸ ਅਫਸਰ ਆ ਉਹਨੇ ਖੁੱਲ੍ਹੀ ਛੁੱਟੀ ਦੇ ਦਿੱਤੀ ਆ, ਤੇ ਜਿਹਦੇ ਨਤੀਜੇ ਵੀ ਸਾਨੂੰ ਮਿਲਣੇ ਸ਼ੁਰੂ ਹੋ ਗਿਆ ਔਰ ਇਹ ਵੀ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਕਿ ਬਹੁਤ ਵੱਡਾ ਨੁਕਸਾਨ ਹੋਵੇਗਾ ਜਵਾਨੀ ਦਾ।
ਕੁਲਦੀਪ ਜੀ, ਮੈਨੂੰ ਨਾ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਤੁਸੀਂ ਤੇ ਮੈਂ rise and fall of militancy and terrorism in Punjab ਦੇਖਿਆ। ਮੁੱਛ ਫੁੱਟ ਸੀਗੇ, ਤੇ ਬਾਅਦ ਦੇ ਵਿੱਚ ਜੋ ਉਸ ਦਾ ਖਮਿਆਜਾ ਬੇਅੰਤ ਸਿੰਘ ਨੂੰ ਭੁਗਤਣਾ ਪਿਆ, ਉਸ ਦਾ ਖਮਿਆਜਾ ਅਸੀਂ 1984 ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਹਮਲੇ ਦਾ ਭੁਗਤਣਾ ਪਿਆ। ਹਮਲੇ ਤੋਂ ਬਾਅਦ ਉਸ ਦਾ ਖਮਿਆਜਾ ਇੰਦਰਾ ਗਾਂਧੀ ਨੂੰ ਭੁਗਤਣਾ ਪਿਆ।
ਦਿੱਲੀ ਦੇ ਸਿੱਖ ਕਤਲੇਆਮ ਪੂਰੇ ਇੰਡੀਆ ਦੇ ਵਿੱਚ।
ਫਿਰ ਉਸ ਤੋਂ ਬਾਅਦ ਫਿਰ ਭਾਰਤ ਵਰਸ਼ ਦੇ ਵਿੱਚ ਸਿੱਖ ਕਤਲੇਆਮ, ਤੇ ਫਿਰ ਜਿਹੜਾ ਕੈਟ ਕਲਚਰ ਸ਼ੁਰੂ ਹੋਇਆ ਤੇ ਉਹਦੇ ਵਿੱਚ ਜਿਹੜਾ ਪੰਜਾਬ ਦੇ ਜਿਹੜੀ ਨੌਜਵਾਨੀ ਦਾ ਘਾਣ ਹੋਇਆ ਤੇ ਫੜ ਫੜ ਕੇ ਮਾਰੇ ਗਏ, ਕੂਹ ਕੂਹ ਕੇ ਮਾਰੇ ਗਏ, ਜਿਨ੍ਹਾਂ ਦੇ ਕਤਲ ਜਿਹੜੇ ਆ ਹੁਣ ਬਾਹਰ ਆਉਂਦੇ ਆ ਤੇ ਉਹ ਪੁਲਿਸ ਅਧਿਕਾਰੀ ਬੁਢਾਪੇ ਦੇ ਵਿੱਚ ਜੇਲ੍ਹਾਂ 'ਚ ਬੈਠੇ ਨੇ। ਜੰਗ ਦੇ ਵਿੱਚ ਕਿਹਾ ਜਾਂਦਾ ਸਭ ਕੁਝ ਜਾਇਜ਼ ਹੈ, ਪਰ ਜੰਗ ਦੇ ਵਿੱਚ ਫੜ ਕੇ ਮਾਰਨਾ ਵੀ ਜਿਹੜਾ ਜੰਗ ਦੇ ਅਸੂਲਾਂ ਦਾ ਗੁਨਾਹ ਜਿਹੜਾ ਹੈ, ਉਲੰਘਣਾ ਹੈ।
ਦਾਨੇਵਾਲੀਆ ਸਾਹਿਬ, ਜੰਗ ਦੇ ਵਿੱਚ ਹੁੰਦੀ ਆਹਮੋ ਸਾਹਮਣੇ ਲੜਾਈ, ਬਾਜੂਆਂ ਦੀ ਲੜਾਈ, ਸ਼ਸਤਰ ਦੀ ਲੜਾਈ, ਤੇ ਜੇ ਕੋਈ ਫੜਿਆ ਜਾਂਦਾ ਤੇ ਉਹਦੇ ਨਾਲ ਜੰਗੀ ਕੈਦੀ ਵਾਲਾ ਵਿਹਾਰ
ਬਿਲਕੁਲ। ਵਿਹਾਰ ਕੀਤਾ ਜਾਂਦਾ। ਚਲੋ ਇਹ ਜੰਗ ਕਾਨੂੰਨ ਦੀ ਹੈ ਤੇ ਕਾਨੂੰਨ ਦੇ ਜਿਹੜੇ ਨੇ ਉਲੰਘਣਾ ਕਰਨ ਵਾਲੇ ਉਹਨਾਂ ਦੇ ਖਿਲਾਫ ਆ।
ਦਾਇਰੇ
ਪਰ ਮੈਂ ਇਸ ਗੱਲ ਦੀ ਤੁਹਾਡੇ ਨਾਲ ਅੱਜ ਗੱਲ ਸਾਂਝੀ ਕਰ ਰਿਹਾ ਜਿਹੜੀ ਸ਼ਾਇਦ ਕਿਸੇ ਨੇ ਨਾ ਕੀਤੀ ਹੋਵੇ। ਬਠਿੰਡੇ ਦੇ ਵਿੱਚ ਪਿੱਛੇ ਜਿਹੇ ਇੱਕ ਆਮ ਆਦਮੀ ਪਾਰਟੀ ਦਾ ਜਿਹੜਾ ਹੁਣ ਉਹਨੂੰ ਅਹੁਦਾ ਦਿੱਤਾ ਗਿਆ ਵਿਅਕਤੀ ਆ, ਉਹ ਇੱਕ ਗੈਂਗਸਟਰ ਤੇ ਉਹਦੇ ਬੰਦਿਆਂ ਨੂੰ ਲੈ ਕੇ ਘਰ ਤੇ ਕਬਜ਼ਾ ਕਰਨ ਜਾਂਦਾ। ਬਾਅਦ ਦੇ ਵਿੱਚ ਬੇਸ਼ੱਕ ਕਿਸੇ ਦੇ ਘਰ, ਭਾਵੇਂ ਤੁਸੀਂ ਕਿਸੇ ਦਾ ਲਾਓ, ਕਿਤੇ ਵੀ ਲਾਓ, ਪਰ ਇੱਕੋ ਸਵਾਲ ਖੜਾ ਕੀ ਹੁੰਦਾ, ਉਹ ਮੈਨੂੰ ਕਹਿੰਦਾ ਜੀ ਦਾਨੇ ਸਾਹਿਬ ਮੇਰਾ ਤਾਂ ਮੇਰੇ ਭਰਾ ਨਾਲ ਰੌਲਾ ਸੀ, ਮੈਂ ਤਾਂ ਉੱਥੇ ਗਿਆ ਤੇ ਇਹ ਬੰਦੇ ਬੰਦੂਕਾਂ ਵਾਲੇ ਖੜ ਕੇ ਵੇਖਣ ਲੱਗ ਪਏ, ਪਰ ਮੇਰੇ ਕੋਲ ਵੀਡੀਓ ਸੀ, ਮੈਂ ਵੀਡੀਓ ਪਾਈ, ਪਰਚਾ ਹੋਇਆ।
ਕਿਸੇ ਦੇ ਘਰ ਤੇ,
ਕੀ ਸਰਕਾਰ ਨੇ ਉਸ ਵਿਅਕਤੀ ਨੂੰ ਫੜਿਆ ਜਿਹੜਾ ਸ਼ਰੇਆਮ ਤੁਰਿਆ ਫਿਰਦਾ? ਪਰਚਾ ਉਹ ਤੇ ਹੋਇਆ ਵੇ,
ਉਹ ਸਰਕਾਰ ਦਾ ਭਾਈਵਾਲ ਆ।
ਭਾਈਵਾਲ ਹੈ ਜੀ, ਉਹਨੂੰ ਅਹੁਦਾ ਦਿੱਤਾ ਗਿਆ ਹੁਣੇ ਪਿੱਛੇ ਜੀ, ਉਹਨੂੰ ਅਹੁਦੇ ਦੇ ਮੂੰਹ ਮਿੱਠਾ ਕਰਾਇਆ ਜਾ ਰਿਹਾ। ਗੈਂਗਸਟਰਾਂ ਨਾਲ ਇਹ ਕਹਿੰਦੇ ਸੀ ਵੀ ਅਕਾਲੀਆਂ ਦੇ ਲਿੰਕ ਆ, ਗੈਂਗਸਟਰਾਂ ਨਾਲ ਇਹ ਕਹਿੰਦੇ ਸੀ ਕਾਂਗਰਸੀਆਂ ਦੇ ਲਿੰਕ ਆ।
ਹੁਣ ਤੇ ਹਮਾਮ 'ਚ ਸਾਰੇ ਨੰਗੇ ਹੁੰਦੇ ਜਾਪਦੇ
ਮੈਂ ਇੱਥੇ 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 ਗੱਲ ਕਰਦਾ ਨਾ, ਇਹੀ ਤਾਂ ਮੈਂ ਗੱਲ ਕਰਦਾ। ਉਸ ਤੋਂ ਪਹਿਲਾਂ ਸਾਡੇ ਇੱਕ ਰਿਫਾਈਨਰੀ ਆ, ਉੱਥੇ ਤੁਸੀਂ ਸੁਣਿਆ ਹੋਣਾ ਗੁੰਡਾ ਪਰਚੀ। ਗੁੰਡਾ ਪਰਚੀ ਇਸ ਹੱਦ ਤੱਕ ਆ ਗਈ ਕਿ ਗਰੀਬਾਂ ਤੋਂ ਵੀ ਜਿਹੜੇ ਦਿਹਾੜੀਦਾਰ ਬੰਦੇ ਆ ਨਾ, ਉਹਨਾਂ ਤੋਂ 1500-1500 ਰੁਪਈਆ ਮਹੀਨਾ, ਕਹਿਣ ਤੋਂ ਬਾਅਦ 50 ਰੁਪਈਏ ਦਿਹਾੜੀ ਇਕੱਠੀ ਕੀਤੀ ਜਾ ਰਹੀ ਲਾਉਣ ਜਾਂਦੇ।
ਜਿਹੜੇ ਦਿਹਾੜੀ ਲਾਉਣ ਜਾਂਦੇ
ਉਹਦੇ ਵਿੱਚ ਜਿਹੜੇ ਉਹਨਾਂ ਨੇ ਇਲਜ਼ਾਮਾਤ ਲਾਏ, ਜਿਹੜੇ ਵਿਅਕਤੀ ਦੇ ਉੱਤੇ ਇਲਜ਼ਾਮਾਤ ਲਾਏ, ਉਹਦੇ ਇੱਥੋਂ ਦੀ ਇੱਕ ਬਠਿੰਡੇ ਜ਼ਿਲ੍ਹੇ ਦੇ MLA ਦੇ ਪਰਿਵਾਰ ਨਾਲ ਸੰਬੰਧ, ਕੀ ਉਹਦੀ ਜਾਂਚ ਕਰਾਈ? ਉਹ ਪੈਸਾ ਕੌਣ ਕਿਹਨੂੰ ਇਕੱਠਾ ਕਰਕੇ ਦੇ ਰਿਹਾ? ਰੀਸੈਂਟਲੀ ਤੁਹਾਡੇ ਇਲਾਕੇ ਦੀ ਗੱਲ ਕਰ ਦਿੰਦਾ, ਜਿਹੜੀ ਮੇਰੇ ਕੋਲ ਇਨਪੁਟਸ ਆਈਆਂ, ਆ ਜਾਣਗੀਆਂ ਬਾਹਰ। ਇੱਕ ਵਿਧਾਇਕ ਨੇ ਪੱਤਰਕਾਰਾਂ ਨੂੰ ਗੈਂਗਸਟਰ ਦੇ ਪਰਿਵਾਰ ਦੇ ਨੇੜ ਦੇ ਤੇੜ ਦੇ ਬੰਦਿਆਂ ਤੋਂ ਧਮਕੀਆਂ ਦਵਾਈਆਂ ਪੱਤਰਕਾਰਾਂ ਨੂੰ।
ਪੱਤਰਕਾਰਾਂ ਨੂੰ।
ਠੀਕ ਹੈ ਜੀ, ਮੇਰੇ ਕੋਲੇ ਗੱਲ ਆ ਗਈ, ਪਰ ਮੈਂ ਉਹਦੀ ਸਪਸ਼ਟ ਨਹੀਂ ਕਰਦਾ, ਪਰ ਮੇਰੇ ਕੋਲੇ ਗੱਲ ਆ ਗਈ।
ਤੀਜੀ ਗੱਲ ਆਪਾਂ ਇਹ ਆ ਜਾਂਦੇ ਹਾਂ, ਪੁਰਾਣੀ ਕਹਾਵਤ ਸੁਣੀ ਆ, ਲਗੇ ਲਗੇ ਕੁੱਤੀਏ। ਸਾਡੇ ਇੱਥੇ ਲਗੇ ਲਗੇ ਕਹਿੰਦੇ ਆ ਵੀ ਕੁੱਤੀ ਨੂੰ ਕਹਿਣਾ ਮਗਰ ਪੈ ਜੇ ਕਿਸੇ, ਲਗੇ ਲਗੇ ਕੁੱਤੇ ਭੱਜ ਜਾ ਚੋਰਾ।
ਅੱਛਾ, ਕੁੱਤੀ ਨੂੰ ਵੀ ਸ਼ਿਸ਼ਕਾਰਨਾ ਤੇ ਚੋਰ ਨੂੰ ਵੀ ਕਹਿਣਾ ਭੱਜ
ਇੱਕ ਵਾਰ ਭੱਜ ਜਾ। ਇਹ ਜਿਹੜਾ ਆਪਰੇਸ਼ਨ ਆ ਨਾ, ਇਹ ਉਹ ਆ, ਤੁਸੀਂ ਦੇਖਦੇ ਹੋਵੋਗੇ ਪਿਛਲੇ ਸਮੇਂ ਦੇ ਵਿੱਚ ਸਾਰੇ ਜ਼ਿਲ੍ਹਿਆਂ 'ਚ, ਮੈਂ ਇੱਕ ਜ਼ਿਲ੍ਹੇ ਦੀ ਗੱਲ ਨਹੀਂ ਕਰਦਾ, ਜਿਹੜਾ ਨਵਾਂ ਰਿਵਾਜ ਚੱਲਿਆ, ਫਲਾਨੇ ਥਾਂ ਚੈਕਿੰਗ ਹੋਣੀ ਹੈ, ਪੱਤਰਕਾਰ ਸਾਹਿਬਾਨ ਪੁੱਜ ਜਾਓ। ਫਲਾਨੇ ਥਾਂ ਕਾਸੋ ਆਪਰੇਸ਼ਨ ਹੈ ਇਲਾਕੇ ਦਾ ਜਿਹੜਾ ਜੀ, ਉਹ ਲਿਆ ਜਾਊਗਾ, ਆਪਣਾ ਕੀ ਕਹਿੰਦੇ ਆ, ਨਸ਼ੇ ਦੀ ਤਲਾਸ਼ੀ ਲਈ ਜਾਊਗੀ, ਤੁਸੀਂ ਪਹੁੰਚ ਜਾਓ।
ਯੁੱਧ ਨਸ਼ਿਆਂ ਵਿਰੁੱਧ
ਜਿਹੜਾ ਵਿਰੁੱਧ ਹੈ। ਫਲਾਨੇ ਥਾਂ ਜੀ ਇਹ ਚੀਜ਼ ਹੋਊਗੀ, ਤੁਸੀਂ ਪਹੁੰਚ ਜਾਓ। ਇਹਦਾ ਮਤਲਬ ਕੀ ਹੈ ਵੀ ਚੋਰੋ ਭੱਜ ਜਾਓ ਤੇ ਕੁੱਤਿਓ ਮਗਰ ਪੈ ਜਾਓ। ਕਹਿਣ ਤੋਂ ਭਾਵ ਕਿ ਜੇ ਮੀਡੀਆ ਨੂੰ ਪਤਾ ਲੱਗ ਗਿਆ, ਇੱਕ ਪ੍ਰੈਸ ਨੋਟ ਆ ਕੇ 2 ਘੰਟਿਆਂ ਨੂੰ ਇੱਥੇ ਰੇਡ ਪੈਣੀ ਹੈ, ਤੇ ਸਿੱਧ ਕੀ ਕਰਨਾ ਚਾਹੁੰਦੇ ਆ? ਕਾਰਨ ਕੀ ਹੈ ਕਿ
ਅੱਛਾ, ਇਹ ਵੀ ਫਿਰ ਇੱਕ ਪ੍ਰਚਾਰ ਦਾ ਇੱਕ
ਇਹੀ ਹੈ ਨਾ ਰੀਲ ਕਲਚਰ, ਰੀਅਲ ਕਲਚਰ ਦੀ ਥਾਂ ਤੇ
ਰੀਲ ਕਲਚਰ, ਪ੍ਰਚਾਰ ਦਾ ਸਾਧਨ।
ਸਾਧਨ ਵੀ ਅਸੀਂ ਬੜਾ ਕੁਝ ਕਰੀ ਜਾਂਦੇ ਹਾਂ, ਬਹੁਤ ਕੁਝ ਕਰੀ ਜਾਂਦੇ ਹਾਂ, ਵੱਟ ਕੱਢ ਤੇ। ਕੁਲਦੀਪ ਜੀ, ਇਹ ਆਪਰੇਸ਼ਨ ਜਿਹੜੇ ਸੀਕ੍ਰੇਟ ਆਪਰੇਸ਼ਨ ਹੁੰਦੇ ਹੁੰਦੇ ਆ, ਇਹਨਾਂ ਆਪਰੇਸ਼ਨਾਂ ਤੋਂ ਬਾਅਦ ਪ੍ਰੈਸ ਬਰੀਫਿੰਗ ਹੁੰਦੀ ਹੈ।
ਰੇਡ ਮਾਰਨ ਦਾ ਮਤਲਬ ਕੀ ਹੁੰਦਾ?
ਰੇਡ ਤਾਂ ਇਹੀ ਹੈ ਨਾ, ਚੁੱਪ ਪਤਾ ਹੀ ਨਾ ਲੱਗੇ।
ਕਿਸੇ ਨੂੰ ਪਤਾ ਹੀ ਨਾ ਲੱਗੇ।
ਹੈਰਾਨੀ ਦੀ ਗੱਲ ਇਹ ਹੈ ਵੀ ਜਿਹੜੇ ਗੈਂਗਸਟਰ ਜਾਂ ਸਸਪੈਕਟਡ ਗੈਂਗਸਟਰ ਮਰ ਚੁੱਕੇ ਨੇ, ਕਿਸੇ ਨੇ ਫਾਹਾ ਲੈ ਲਿਆ, ਉਹਨਾਂ ਦੇ ਘਰੇ ਵੀ ਰੇਡਾਂ ਵੱਜੀ ਜਾਂਦੀਆਂ। ਹਾਸੀ ਤਾਂ ਇਸ ਗੱਲ ਦੀ ਆਉਂਦੀ ਹੈ, ਇਹ ਹੈ ਕੀ ਫਿਰ?
ਵੈਸੇ ਤਾਂ ਅਸੀਂ ਆਪਣੀ ਜਵਾਨੀ ਨੂੰ ਇਸ ਜਿਹੜਾ ਇੱਕ ਤੰਤਰ ਹੈਗਾ, ਇੱਕ ਕਲਚਰ ਹੈ, ਗਨ ਕਲਚਰ, ਉਹ ਤੋਂ ਮੋੜਨਾ ਤੇ ਅਸੀਂ ਉਹਨਾਂ ਨੂੰ ਮੁੱਖ ਧਾਰਾ 'ਚ ਲੈ ਕੇ ਆਉਣਾ।
ਆਹੀ ਤਾਂ ਗੱਲ ਹੈ। ਅਸੀਂ ਸਰਕਾਰ ਕੀ ਹੁੰਦੀ ਆ? ਸਰਕਾਰ ਹੁੰਦੀ ਹੈ ਮਾਈ ਬਾਪ।
100 ਗੁਨਾਹ ਮਾਫ ਕਰਨ ਦਾ ਅਧਿਕਾਰ ਰੱਖਦੀ ਹੈ।
ਅਧਿਕਾਰ ਤੇ ਗਲ ਨਾਲ ਲਾਉਣ ਦਾ ਵੀ। ਉਹਨਾਂ ਨੂੰ ਗਲਾਵੇਂ ਚ ਲਓ, ਉਹਨਾਂ ਨੂੰ ਪਿਆਰ ਕਰੋ, ਮੁਹੱਬਤ ਕਰੋ, ਉਹਨਾਂ ਦੀ ਕਾਉਂਸਲਿੰਗ ਕਰੋ। ਜਿਹੜੇ ਹੁਣ ਨਿੱਕੇ ਨਿੱਕੇ ਬੱਚੇ ਜਿਹੜੇ ਆ ਰਹੇ ਨੇ, ਘੱਟੋ ਘੱਟ ਉਹ ਤਾਂ ਬਚਾ ਲਓ, ਵੱਡੇ ਤਾਂ ਗਏ, ਜਿਹੜੇ ਉਹਨਾਂ ਕੰਨੀ ਜਾ ਰਹੇ ਨੇ, ਤੁਹਾਡਾ ਖੁਫੀਆ ਤੰਤਰ ਕਿੱਥੇ ਆ?
ਉਹ ਤਾਂ ਪੱਤਰਕਾਰਾਂ ਦੀਆਂ ਸੂਹਾਂ ਲੈਣ ਤੱਕ ਆ।
ਪੱਤਰਕਾਰਾਂ ਦਾ ਪਰਚਾ ਦੇਣ ਤੱਕ ਹੀ ਹੈ ਜੀ, ਸੂਹਾਂ ਵੀ ਛੱਡ ਦਿਓ। ਹੁਣ ਤਾਂ ਕਹਿੰਦੇ ਵੀ ਬਾਂਹ ਮਰੋੜ ਦੋ, ਮੈਂ ਦਾਨੇ ਵਾਲ ਗਿਆ, ਹੁਣ ਬਾਂਹ ਬੋਲਦਾ, ਕੱਲ ਨੂੰ ਹੋ ਸਕਦਾ ਵੀ ਇਸ ਗੱਲ ਦੇ ਉੱਤੇ ਮੇਰੇ ਪਰਚਾ ਹੋ ਜਾਵੇ ਵੀ ਤੂੰ ਸਾਡੇ ਤੇ ਕੁਐਸਚਨ ਕਿਉਂ ਕੀਤਾ। ਪੱਤਰਕਾਰਾਂ ਨੇ ਤਾਂ ਸਿਸਟਮ ਦੇ ਉੱਤੇ ਸਵਾਲ ਹੀ ਚੁੱਕਣੇ, ਹੋਰ ਪੱਤਰਕਾਰਾਂ ਨੇ ਕੜਾਹ ਬਣਾਉਣੇ ਆ।
ਦਾਨੇਵਾਲੀਆ ਹੋਵੇ ਜਾਂ ਮੈਂ ਹੋਵਾਂ ਜਾਂ ਪੰਜਾਬ ਦੇ ਲੋਕ ਹੋਣ, ਉਹ ਕਿਸੇ ਵੀ ਹਾਲਤ ਦੇ ਵਿੱਚ ਗੈਂਗ ਕਲਚਰ ਦਾ, ਗੈਂਗਵਾਰ ਦਾ ਸਪੋਰਟ ਨਹੀਂ ਕਰਦੇ। ਉਹ ਚਾਹੁੰਦੇ ਆ ਕਿ ਇਹ ਮਸਲਾ ਹੱਲ ਹੋਣਾ ਚਾਹੀਦਾ ਪੰਜਾਬ ਦਾ, ਸ਼ਾਇਦ ਕੋਈ ਖਿੱਤਾ ਕੋਈ ਕਿੱਤਾ ਇਹ ਤੋਂ ਬਚਿਆ ਹੋਵੇ।
ਓਏ
ਲੋਕੀ ਤਾਂ ਇਹਨੂੰ ਇਹ ਤੇ ਕੰਟਰੋਲ ਚਾਹੁੰਦੇ ਆ।
ਕੁਲਦੀਪ ਸਿੰਘ, ਦੱਸੋ ਪੰਜਾਬ ਦੇ ਇਹ ਹਾਲਾਤ ਹੋ ਗਏ। ਮੈਂ ਪਿੰਡਾਂ 'ਚ ਜਾਂਦਾ, ਹੁਣ ਤਾਂ ਚਲੋ ਮੈਂ ਰੇਡੀਓ ਕਰਕੇ ਘੱਟ ਜਾਂਦਾ, ਥੋੜੀ ਜਿਹੀ ਏਜ ਫੈਕਟਰ ਵੀ ਹੋ ਗਿਆ। ਮੈਨੂੰ ਤਾਂ ਪਿੰਡਾਂ ਦੇ ਵਿੱਚ ਬੁੜੀਆਂ ਵੀ ਕਹਿੰਦੇ ਵੇ ਸਵਰਨ ਭਾਈ ਗੱਲ ਸੁਣ ਆ ਮਾਲਵੇ ਦਾ, ਇਹਨਾਂ ਪਿੰਡਾਂ ਦੇ ਵਿੱਚ ਤਾਂ ਮੈਨੂੰ ਇੰਨੇ ਇਸ ਢੰਗ ਦੇ ਨਾਲ ਮੈਂ ਕਹਿੰਦਾ ਮਾਨਤਾ ਨਹੀਂ, ਜਾਣਦੇ ਨੇ।
ਇੰਨੀ ਮਾਨਤਾ ਹੈਗੀ ਆ।
ਅਗਲੇ ਕਹਿੰਦੇ ਸਵਰਨ ਨੂੰ ਬੁਲਾ ਲਓ ਵੀ ਭਾਈ ਕੋਈ ਗੱਲ ਕਰਨੀ ਹੈ, ਸਾਡੀ ਗੱਲ ਪਹੁੰਚ ਜੂਗੀ।
ਮੈਨੂੰ ਇਹ ਪਿੰਡਾਂ 'ਚ ਮੈਂ ਗਿਆ, ਮੈਨੂੰ ਕਹਿੰਦੇ ਦਾਨੇ ਸਾਹਿਬ ਸਾਡੇ ਤਾਂ ਮਜ਼ਦੂਰ ਬੰਦੇ, ਕਹਿੰਦੇ ਰੋਕ ਲਿਆ, ਮੈਂ ਖੜਾ ਸੀਗਾ ਤੇ ਆ ਖੜ ਗਏ ਮੇਰੇ ਕੋਲੇ ਮੋਟਰਸਾਈਕਲ ਸਕੂਟਰ 20-25 ਜਣੇ ਖੜ ਗਏ, ਦਿਨ ਚ ਪਾ ਜਾ। ਮੈਂ ਕਿਵੇਂ ਯਾਰ ਤੁਸੀਂ ਟਾਈਮ ਨਾਲ ਹੀ ਮੁੜੀ ਜਾਂਦੇ ਹੋ? ਕਹਿੰਦਾ ਬਾਈ ਜੀ ਮੁੜਨਾ ਹੀ ਹੈ। ਮੈਂ ਕੀ ਗੱਲ? ਕਹਿੰਦੇ ਸਾਨੂੰ ਤਾਂ 150 ਜੇਬ 'ਚ ਰੱਖਣਾ ਪੈਂਦਾ। ਮੈਂ ਕਿਉਂ, ਇਹ ਕਿਉਂ? ਕਹਿੰਦਾ ਜੀ ਜਦੋਂ ਰਾਹ 'ਚ ਰੋਕ ਲੈਂਦੇ ਆ, ਉਹ ਜੇ ਜੇਬ ਖਾਲੀ ਹੋਵੇ ਵੱਧ ਕੁੱਟਦੇ ਆ। ਦੱਸੋ, ਕਹਿੰਦਾ ਹੁਣ 150 ਉਹਨਾਂ ਦੇ ਕੇ ਖਹਿੜਾ ਛੁਡਾ ਲੈਂਦੇ ਹੈਂ।
ਅੱਛਾ,
ਠੀਕ ਹੈ। ਹੁਣ ਸਾਡੇ ਬਠਿੰਡੇ ਇੱਕ ਨਵਾਂ ਕੰਮ ਹੋ ਗਿਆ। ਉਹ ਵਿਚਾਰਾ ਕੋਈ ਗਰੀਬ ਸੀਗਾ, ਉਹ ਲੱਸੀ ਲੈ ਕੇ ਆਇਆ ਤੇ ਤਿੰਨ ਜਣੇ ਉਹਦੇ ਡੋਲੂ ਖੋਹ ਕੇ ਲੈ ਗਏ।
ਆਹ ਡੋਲੂ ਖੋਹ
ਠੀਕ ਹੈ। ਹੈਰਾਨੀ ਦੀ ਗੱਲ ਕੁਲਦੀਪ ਜੀ, ਜਿਹੜੀ ਸਰਕਾਰਾਂ ਸੋਚ ਨਹੀਂ ਰਹੀਆਂ, ਜਿਹੜਾ ਸਮਾਜ ਸੋਚ ਨਹੀਂ ਰਿਹਾ, ਇਹ ਮੈਂ ਤੁਹਾਨੂੰ ਬਹੁਤ ਅਲਾਰਮਿੰਗ ਐਂਡ ਚਿੰਤਾ ਦਾ ਵਿਸ਼ਾ ਜਿਹੜਾ ਮੈਂ ਇੱਥੇ ਪ੍ਰਗਟ ਕਰਦਾ ਕਿ 25-2500, 15-1500 ਪਿੱਛੇ ਕਤਲ ਹੋ ਰਹੇ। 1500 ਰੁਪਈਆ ਕੀ ਚੀਜ਼ ਹੈ?
ਤੇ ਦੂਜੇ ਪਾਸੇ ਸਰਕਾਰ ਨੇ ਇਨਾਮ ਰੱਖਤੇ ਆ ਕਿ ਜਿਹੜਾ ਫੜੇਗਾ ਉਹਨੂੰ ਇੰਨਾ ਇਨਾਮ, ਜਿਹੜਾ ਮੁਕਾਬਲਾ ਕਰੇਗਾ ਉਹਨੂੰ ਇੰਨਾ ਇਨਾਮ। ਤੇ ਇਹ ਤੇ ਫਿਰ ਜਿਹੜੀ ਇਹ ਇਨਾਮ
ਤੁਸੀਂ ਐਂ ਦੱਸੋ, ਇਹ ਤਾਂ ਇਨਾਮਾਂ ਦੀ ਗੱਲ ਖੂਹ ਖਾਤੇ ਡਿੱਗੀ ਕਦੋਂ? ਇਨਾਮ ਤਾਂ ਉਹ ਜਿਉਣੇ ਮੋੜ ਤੇ ਵੀ ਰੱਖਿਆ ਸੀ। ਠੀਕ ਹੈ ਜੀ। ਪਰ ਮੈਨੂੰ ਇੱਕ ਗੱਲ ਦੱਸੋ ਕੁਲਦੀਪ ਸਿੰਘ, ਇੱਕ ਗੱਲ ਮੈਂ ਬੜੀ ਸਪਸ਼ਟ ਸੀ ਤੁਹਾਨੂੰ ਸਵਾਲ ਕਰਦਾ। ਪੁਲਿਸ ਕਹਿੰਦੀ ਅਸੀਂ ਪਿਸਤੌਲ ਫੜ ਲਏ। ਜਿਹੜਾ ਮੁੰਡਾ ਇੱਥੇ ਭਦੌੜ ਕੋਲੇ ਸਰਪੰਚ ਮਾਰਿਆ ਗਿਆ, ਉਹਦਾ ਜਿਹਨੇ ਮਾਰਿਆ ਉਹ ਕਹਿੰਦਾ ਮੈਂ ਲੁਧਿਆਣੇ ਪਿਸਤੌਲ ਲੈ ਕੇ ਆਇਆ। ਕੀ ਪੁਲਿਸ ਨੇ ਅੱਗੇ ਪਿੱਛੇ ਦੀ ਜਾਂਚ ਦੀ ਕੜੀ ਤੋਰੀ?
ਵੀ ਇਹ ਚੇਨ ਕਿੱਥੋਂ ਚੱਲ ਰਹੀ, ਚੇਨ ਕਿੱਥੋਂ ਚੱਲ ਰਹੀ?
ਇਹ ਪਿਸਤੌਲ ਆਇਆ ਕਿੱਥੋਂ, ਉਹਦੇ ਕੋਲੇ ਕਿੱਥੋਂ ਆਇਆ, ਪੰਜਾਬ ਦੇ ਵਿੱਚ ਪਿਸਤੌਲ ਕਿੱਥੋਂ ਆ ਰਿਹਾ, ਕਿਹਨੂੰ ਦੇਣੇ ਆ, ਕਿਹਦੇ ਨਾਲ ਟ੍ਰੇਡਿੰਗ ਹੋਣੀ ਹੈ? ਫੜ ਲਏ, ਗੱਲ ਖਤਮ ਕਰਤੀ। ਜੜ ਤੱਕ ਤਾਂ ਤਾਂਹੀਏ ਪਹੁੰਚੋਗੇ ਜੇ ਤੁਸੀਂ ਪੰਜਾਬ ਪੁਲਿਸ ਨੂੰ ਡਰਾਮਿਆਂ ਕਰਨ ਲਈ ਮਜਬੂਰ ਨਾ ਕਰੋਗੇ। ਅੱਕੀ ਪਈ ਆ ਪੰਜਾਬ ਪੁਲਿਸ, ਅੱਕੇ ਪਏ ਅਫਸਰ ਡਰਾਮਿਆਂ ਤੋਂ। ਕਹਿੰਦੇ ਵੀ ਪੱਤਰਕਾਰਾਂ ਦਾ ਵੀ ਤਮਾਸ਼ਾ ਬਣਾ ਲਿਆ। ਹੁਣ ਫਲਾਨੀ ਥੂਹੀ ਤੇ ਆ ਜਾਓ, ਹੁਣ ਫਲਾਨੇ ਖਾਲ ਤੇ ਆ ਜਾਓ, ਹੁਣ ਫਲਾਨੇ ਬੱਸ ਅੱਡੇ ਤੇ ਆ ਜਾਓ ਕਿ ਪ੍ਰੈਸ ਕਾਨਫਰੰਸ ਹੈ ਕਿੱਥੇ ਨਹੀਂ, ਐਸਐਸਪੀ ਦੇ ਦਫ਼ਤਰ ਜਾਂ ਥਾਣੇ 'ਚ। ਹੁਣ ਤਾਂ ਸੜਕਾਂ ਤੇ ਪ੍ਰੈਸ ਕਾਨਫਰੰਸਾਂ ਹੋਣ ਲੱਗ ਪਈਆਂ। ਕਿਉਂ? ਕਿਉਂਕਿ ਰੀਅਲ ਜਿਹੜਾ ਇਹਨਾਂ ਨੂੰ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਨਾ ਪਾਲਿਸੀ ਹੈ, ਰੀਲ ਤੋਂ ਬਣੀ ਹੋਈ ਸਰਕਾਰ ਹੈ, ਸੋਸ਼ਲ ਮੀਡੀਆ ਤੋਂ, ਹਵਾਬਾਜ਼ੀ ਤੋਂ ਬਣੀ ਹੈ। ਬੜਾ ਕਰ ਰਹੇ ਆ, ਬੜਾ ਕਰ ਰਹੇ ਆ, ਬੜਾ ਕਰ ਰਹੇ ਆ। ਕੁਲਦੀਪ ਸਿੰਘ, ਲੋਕ ਤਾਂ ਫਿਲਮੀ ਗਾਣਿਆਂ ਦੇ ਉੱਤੇ ਜਦੋਂ ਥੀਏਟਰ 'ਚ ਜਾਂਦੇ ਸੀ ਉਦੋਂ ਵੀ ਨੋਟ ਸਿੱਟ ਦਿੰਦੇ ਸੀ, ਉਦੋਂ ਹੀ ਭਾਣ ਸਿੱਟ ਦਿੰਦੇ ਸੀ, ਪਰ ਅਸਲੀਅਤ ਬਾਹਰ ਆਉਂਦੇ ਸੀ। ਉਹਨਾਂ ਕੁ ਉਹਨਾਂ ਦਾ 5 ਮਿੰਟਾਂ ਦਾ ਸ਼ੌਂਕ ਪੂਰਾ ਹੋ ਗਿਆ, 50 20 ਰੁਪਈਆਂ ਦੀ ਜਾਂ 5 ਰੁਪਈਆਂ ਦੀ ਭਾਣ ਲੱਗੇ, 5 ਰੁਪਈਏ ਭਾਣ ਸਿੱਟਤੀ, ਖੁਸ਼ ਹੋ ਗਏ। ਅਗਲੇ ਦਾ ਵੀ ਇਸ਼ਕ ਪੂਰਾ ਹੋ ਗਿਆ ਵੀ ਮੈਂ ਜੀ ਮੇਰੇ ਪੱਥਰ ਸੇ ਨਾ ਮਾਰੋ ਮੇਰੇ ਦੀਵਾਨੇ ਕੋ, ਸਿੱਟ ਤੇ। ਠੀਕ ਹੈ, 1 2 3 ਤੇ ਵੀ ਪੈਸੇ ਡਿੱਗਦੇ ਸੀਗੇ, ਹੈਂ ਜੀ। ਉਹ ਚੀਜ਼ਾਂ ਜਿਹੜੀਆਂ ਨਾ ਉਸ ਤੋਂ ਬਾਹਰ ਨਿਕਲ ਕੇ ਰੀਅਲ ਲਾਈਫ ਦੇ ਵਿੱਚ ਸਰਕਾਰ ਆਵੇ। ਥਾਣੇ ਖਾਲੀ ਹੋਏ ਪਏ ਨੇ। ਇਹ ਹੁਣ ਲੈ ਹੁਣ ਗੇਮ ਖੇਡਦੇ ਹਾਂ, ਚਲੋ ਆ ਜਾਓ।
2000 ਟੀਮ, ਕਿੱਡੀ ਵੱਡੀ ਗੱਲ ਆਈ, ਕਿੱਡੀ ਵੱਡੀ ਗੱਲ ਹੈ।
ਹਾਂ, 2000 ਟੀਮ, ਹਾਂ
ਅੱਗੇ ਕੀ ਕਹਿੰਦੇ, 12,000 EMPLOYEE including SPs, DSP ਤੇ ਡੀਆਈਜੀ। ਇੱਕ ਟੀਮ 'ਚ ਕਿੰਨੇ ਹੋ ਗਏ? 6। ਜੀਪ ਦੀਆਂ ਸਵਾਰੀਆਂ ਹੀ ਆ। ਚੱਲੇ ਤੁਸੀਂ ਗੈਂਗਸਟਰ ਨਾਲ ਪੰਗਾ ਲੈਣ, 6 ਬੰਦੇ।
ਹਾਂ।
ਸਾਡੇ ਇੱਥੇ ਹੁਣ ਕੀ ਹੋ ਗਿਆ, 12-12 13-13 ਜਣਿਆਂ ਦਾ ਗੈਂਗ ਫਿਰਦਾ ਬਠਿੰਡੇ, ਲੁੱਟਾਂ ਕਰਦਾ। ਹੁਣ ਪੀਸੀਆਰ ਚਲਾਈ ਹੈ। ਕਿਉਂ? ਉਹ ਜਿਹੜੇ 2 ਜਾਣੇ ਜਾਂਦੇ ਸੀ ਉਹਨੂੰ ਢਾਹ ਲੈਂਦੇ ਸੀ ਉਹ 12-13 ਜਾਣੇ। ਹੁਣ ਕਹਿੰਦੇ ਗੱਡੀਆਂ 'ਚ ਬਿਠਾਓ, ਗੱਡੀ 'ਚ ਵੀ ਤਾਂ 4 ਬਹਿ ਜਾਣਗੇ। ਤੇ ਪੰਗਾ ਲੈਣ ਚੱਲੇ ਤੁਸੀਂ ਕੀ ਕਹਿੰਦੇ ਆਪਣੇ ਗੈਂਗਸਟਰ ਨਾਲ, ਤੇ ਗੱਡੀ 'ਚ ਬੈਠੇ ਆ 6। ਤੇ ਅਸਲਾ ਕਿਹੜਾ ਫਿਰ ਮੈਨੂੰ ਇਹ ਦੱਸੋ, ਉਹਨਾਂ ਕੋਲ ਜਿਹੜੇ ਟੀਮਾਂ ਜਾਂਦੀਆਂ ਉਹਨਾਂ ਕੋਲ ਅਸਲਾ ਕਿਹੜਾ?
ਤੇ ਧੰਨਵਾਦ।
ਕੀ ਲੇਟੈਸਟ ਗਨਸ ਹੈਗੀਆਂ, ਲੇਟੈਸਟ ਵੈਪਨ ਹੈਗੇ ਉਹਨਾਂ ਕੋਲੇ ਜਿਨ੍ਹਾਂ ਨਾਲ ਪੰਗਾ ਲੈਣਾ? ਕੀ ਉਹਨਾਂ ਕੋਲੇ ਨਾਈਟ ਵਿਜ਼ਨ ਡਿਵਾਈਸ ਹੈ? ਤੁਸੀਂ ਯਾਰ ਤਮਾਸ਼ਾ ਕਰੀ ਜਾਂਦੇ, ਮੁੰਡੇ ਪੁਲਿਸ ਦੇ ਹੀ ਮਰਾਉਣੇ ਆ, ਮੁੰਡੇ ਉੱਧਰ ਵੀ ਮਰਾਉਣੇ ਆ। ਹੈਂ, ਕਿਆ ਹੋ ਰਿਹਾ ਇਹ? ਕੀ ਤੁਸੀਂ ਯਾਰ ਰੀਅਲ ਲਾਈਫ ਤੇ ਆਓ। 2000 ਟੀਮਾਂ ਬਹੁਤ ਵੱਡਾ ਨਾਂ ਲੱਗਦਾ, ਪਰ ਜਦੋਂ ਜਰਬਾਂ ਤਕਸੀਮਾਂ ਦੇ ਲਓ, ਹੁਣ 12 5 ਉਹ ਕਹਿੰਦੇ ਹੁੰਦੇ ਨੇ ਸਾਨੂੰ ਜੀ 159 ਕਿਹਾ ਤੇ 169 ਯਾਨੀ ਕਿ 169, ਠੀਕ ਹੈ, ਬਾਹਰੋਂ 5 48, ਹੈ ਜੀ।
ਮੈਥ ਤੇ ਸਾਰੇ ਸਿਆਸਤਦਾਨਾਂ ਦਾ ਦੇਖਣੀ ਆ।
ਤੇ ਇਹ ਵੀ ਤਾਂ ਮੈਥ ਦੀ ਗੇਮ ਹੀ ਹੈ। 2000 ਟੀਮ ਬਹੁਤ ਲੱਗਦੀ ਹੈ, 2000 ਟੀਮ।
ਦਾਨੇਵਾਲੀਆ ਸਾਹਿਬ, ਜੇ ਇਹੋ 2000 ਟੀਮ ਪੰਜਾਬ ਦੇ ਵਿੱਚ ਗਸ਼ਤ ਕਰੇ, ਪ੍ਰੋਟੈਕਸ਼ਨ ਦੇਵੇ, ਪੈਟਰੋਲਿੰਗ ਕਰੇ, ਤੇ ਸ਼ਾਇਦ ਇਹ ਜੁਰਮ ਜਿਹੜਾ ਇੱਥੋਂ ਤੱਕ ਨਾ ਪਹੁੰਚਦਾ ਔਰ ਨਾ ਪਹੁੰਚੇ।
ਅਸਲ ਪਤਾ ਗੱਲ ਕੀ ਹੈ ਜੀ, ਸਹੀ ਮਾਇਨੇ 'ਚ ਪੁਲਿਸ ਨੂੰ ਕੰਮ ਹੀ ਨਹੀਂ ਕੀਤਾ ਦਿੱਤਾ ਜਾਂਦਾ, ਇੱਥੋਂ ਦੀ ਐਡਮਿਨਿਸਟ੍ਰੇਸ਼ਨ ਨੂੰ ਵੀ ਨਹੀਂ ਕੰਮ ਨਹੀਂ ਕਰਨ ਦਿੱਤਾ ਜਾਂਦਾ,
ਉਹ ਤੇ ਹਰੇਕ ਮਹਿਕਮੇ ਦਾ ਇਹੋ ਰੋਣਾ ਜੀ ਵੀ ਸਾਨੂੰ ਕੰਮ ਤਾਂ ਕਰਨ ਨਹੀਂ ਦਿੰਦੇ।
ਕਰਨ ਨਹੀਂ ਦਿੰਦੇ। ਯੁੱਧ ਨਸ਼ਾ ਵਿਰੁੱਧ ਹੁਣ ਪੁਲਿਸ ਨੂੰ ਤੁਸੀਂ ਮੈਂ ਪੜ੍ਹਾਉਂਗੇ ਵੀ ਨਸ਼ਾ ਕਿਵੇਂ ਰੋਕਣਾ, ਉਹ ਫਿਰ ਐਵੇਂ ਆਈਪੀਐਸ ਬਣ ਗਏ, ਉਹ ਐਵੇਂ ਇੰਸਪੈਕਟਰ ਬਣ ਗਏ, ਉਹਨਾਂ ਦੀ ਟ੍ਰੇਨਿੰਗ ਫਿਲੌਰ ਐਵੇਂ ਹੋਈ ਜਾਂਦੀ ਆ। ਫਿਰ ਬੰਦ ਕਰ ਦਿਓ ਫਿਲੌਰ ਅਕੈਡਮੀ, ਫਿਰ ਲਾ ਦਿਓ ਜੀ 2-4 ਲੀਡਰ ਜਿਹੜੇ ਇਹਨਾਂ ਦੇ ਯੁੱਧ ਨਸ਼ਾ ਵਿਰੁੱਧ ਵਾਲੇ ਵੀ ਪਟਿਆਲੇ ਸੱਦ ਲਓ, ਚੰਡੀਗੜ੍ਹ ਸੱਦ ਲਓ, ਐਸ ਹੋਟਲ 'ਚ ਸੱਦ ਲਓ, ਪਕੌੜੇ ਖਵਾਓ ਤੇ ਇਹਨਾਂ ਨੂੰ ਦੱਸੋ, ਆਪਦੀ ਸਗੋਂ ਕਮਾਈ ਕਰੋ।
ਦਾਨਵਾਲੀ ਸਾਹਿਬ, ਤੁਸੀਂ ਨਾ ਇੱਕ ਗੱਲ ਕਰੀ ਸੀ ਕਿ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਖਾੜਕੂਵਾਦ ਦੇ ਵੇਲੇ ਜਿਹੜੇ ਪੁਲਿਸ ਮੁਕਾਬਲੇ ਹੋਏ ਸੀ, ਉਹ ਸੀਬੀਆਈ ਦੀਆਂ ਅਦਾਲਤਾਂ ਨੇ ਜਿਹੜਾ ਉਹਨਾਂ ਨੂੰ ਦੰਡ ਦਿੱਤੇ ਆ ਉਹਨਾਂ ਪੁਲਿਸ ਅਧਿਕਾਰੀਆਂ ਨੂੰ, ਔਰ ਉਹਦੇ ਵਿੱਚ ਤੁਸੀਂ ਦੇਖਿਆ ਉਹਦੇ ਵਿੱਚ ਅਫਸਰ ਕੋਈ ਵੀ ਨਹੀਂ ਫਸਿਆ, ਸਾਰੇ ਇੰਸਪੈਕਟਰ ਰੈਂਕ, ਡੀਐਸਪੀ ਰੈਂਕ ਤੇ ਸਿਪਾਹੀ ਰੈਂਕ, ਹੌਲਦਾਰ ਰੈਂਕ ਫਸੇ ਆ।
ਉਹ ਉਦੋਂ ਡੀਐਸਪੀ ਰੈਂਕ ਦੇ ਸੀਗੇ ਵਿੱਚ, ਹਾਂ, ਉਹ ਜਿਹੜੇ ਹੁਣ ਐਸਐਸਪੀ ਬਣ ਗਏ ਜਾਂ ਡੀਆਈਜੀ ਬਣ ਗਏ।
ਔਰ ਉਹ ਫਸੇ ਆ ਨਾ, ਉਹ ਡੀਐਸਪੀ ਤੱਕ ਫਸੇ ਆ, ਜਿਹੜੇ ਪ੍ਰਮੋਟ ਹੋ ਗਏ ਐਸਐਸਪੀ ਬਣ ਗਏ ਜਾਂ ਡੀਆਈਜੀ ਬਣ ਗਏ। ਹੁਣ ਵੀ ਉਹੀ ਜਿਹੜੀ ਟੀਮ ਆ, ਜਿਹੜੀ ਬਲੋ ਲਾਈਨ ਟੀਮ ਆ, ਉਹੀ ਅੱਗੇ ਕਰ ਰਹੀ ਹੈ ਨਾ, ਆਪਰੇਟ ਕਰ ਰਹੀ ਹੈ ਸਾਰਾ। ਤੇ ਕੀ ਇਹ ਆਪਣਾ ਜਿਹੜਾ ਇਹ ਜਿਹੜਾ ਇੱਕ ਇਤਿਹਾਸ ਆ, ਇਹ ਪੁਲਿਸ ਨੂੰ ਭੁੱਲ ਗਿਆ ਕਿ ਆਉਣ ਵਾਲੇ ਸਮੇਂ 'ਚ ਹੋ ਸਕਦਾ ਜਿਹੜੇ ਇਹ ਵੀ ਝੂਠੇ ਪੁਲਿਸ ਮੁਕਾਬਲੇ ਆ ਫੇਰ ਗਲੇ ਦੀ ਹੱਡੀ ਨਾ ਬਣ ਜਾਣ ਮਹਿਕਮੇ ਦੀ ਤੇ ਸਰਕਾਰ ਦੀ?
ਦੇਖੋ ਚੀਜ਼ ਪਤਾ ਕੀ ਹੁੰਦੀ ਆ, ਅਸਲ ਦੇ ਵਿੱਚ ਇਹ ਚੀਜ਼ਾਂ ਨਾ ਬੰਦ ਹੋਣੀਆਂ ਤੇ ਨਾ ਹੋਈਆਂ ਤੇ ਨਾ ਹੋ ਹਟਣਗੀਆਂ।
ਯੂਜ਼ ਐਂਡ ਥਰੋ ਸਿਸਟਮ ਚੱਲਦਾ, ਤਰੱਕੀਆਂ ਦੀ ਲਾਲਚ ਆ।
ਇੱਕੋ ਮਿੰਟ, ਮੈਂ ਤੁਹਾਡੀ ਗੱਲ ਰੋਕਦਾ ਕਿ ਜਿਹੜੇ ਬੁੱਧੀਜੀਵੀ ਵਰਗ ਆ ਜਾਂ ਪੰਜਾਬ ਦੀ ਸਿਆਸਤ ਤੇ ਪਕੜ ਰੱਖਣ ਵਾਲੇ ਵਰਗ ਆ, ਉਹ ਕਹਿੰਦਾ ਕਿ ਇਹ ਸਾਰੀਆਂ ਮੁਸ਼ਕਲਾਂ ਹੀ ਸਰਕਾਰ ਵੱਲੋਂ ਹੀ ਇਹ ਸਾਰਾ ਕੁਝ ਪੈਦਾ ਕੀਤਾ ਜਾਂਦਾ ਕਿ ਲੋਕ ਇੱਧਰ ਉੱਧਰ ਉਲਝੇ ਰਹਿਣ ਤੇ ਲੋਕ ਮਸਲਿਆਂ ਵੱਲ ਲੋਕਾਂ ਦਾ ਧਿਆਨ ਹੀ ਨਾ ਜਾਵੇ। ਕਹਿਣ ਦਾ ਭਾਵ ਕਿ ਇਹ ਗੈਂਗਵਾਦ ਵੀ ਸਰਕਾਰਾਂ ਦਾ ਤੇ ਪੋਲੀਟੀਸ਼ੀਅਨਾਂ ਦਾ ਪੈਦਾ ਕੀਤਾ ਹੋਇਆ।
ਦੇਖੋ ਚੀਜ਼ ਸੁਣੋ ਸੁਣੋ, ਇਹ ਦੇਖੋ ਹੁੰਦਾ ਹੀ ਤਾਂ ਇੰਨਾ ਗੈਂਗ, ਕੋਈ ਘਰੇ ਗੈਂਗਸਟਰ ਥੋੜਾ ਬਣਦਾ। ਜੇ ਹੁਣ ਗੱਲ ਸੁਣੋ, ਐਸੇ ਤੇ ਲੈ ਲਓ, ਆਹ ਜਿਹੜਾ ਆਪਰੇਸ਼ਨ ਹੋਇਆ ਨਾ, ਇਹ ਬੜਿਆਂ ਨੂੰ ਨਵੇਂ ਗੈਂਗਸਟਰਾਂ ਨੂੰ ਜਨਮ ਦੇਵੇਗਾ। ਆਪਾਂ ਖਾੜਕੂਵਾਦ ਦੇ ਲਈ ਗੱਲ ਕਰਦੇ, ਥੋੜੀ ਮੋਟੀ ਹੋਈ ਪੁਲਿਸ ਪੈ ਗਈ, ਅਗਲਾ ਕਹਿੰਦਾ ਭੱਜ ਜਾ, ਘਰੋਂ ਭੱਜ ਗਏ ਸਮਾਨ ਚੱਕ ਕੇ, ਕਿੰਨੀ ਕੁ ਵਾਰੀ ਕੁੱਟ ਖਾਊ?
ਕਿੰਨੀ ਕੁ ਵਾਰੀ ਕੁੱਟ ਖਾਊਗੀ?
ਹੁਣ ਭੱਜ ਗਿਆ ਤੇ ਉਹ ਮਰਦਾ ਕੀ ਕਰੂ? ਕੀ ਹੁਣ ਆਪਾਂ ਕਹਿ ਦਿੰਦੇ ਆ ਮੈਂ ਵੀ ਯਾਰ ਘੱਟੋ ਘੱਟ ਦੇਖ ਲਓ, ਜੇ ਉਹਦਾ ਕੋਈ ਥੋੜਾ ਮੋਟਾ ਗਲਤੀ ਹੈ ਤਾਂ ਪਿੰਡ ਦਾ ਸਰਪੰਚ ਬੈਠਾ ਹੈ, ਤੁਹਾਡੀ ਕਾਉਂਸਲਿੰਗ ਟੀਮਾਂ ਬੈਠੀਆਂ, ਬੱਚੇ ਨੂੰ ਸਮਝਾ ਲਓ।
MLA ਬੈਠਾ,
MLA ਕਾਹਦੇ ਲਈ ਬੈਠਾ? MLA ਤਾਂ ਕਹਿੰਦਾ ਸਾਡੇ ਚਮਚੇ ਬਣੋ, MLA ਤਾਂ ਗਾਲਾਂ ਕੱਢਦੇ, MLA ਤਾਂ ਗੈਂਗਸਟਰਾਂ ਨਾਲ ਰਲੇ ਫਿਰਦੇ ਕਈ। ਠੀਕ ਹੈ, ਹੁਣ ਕਹਾਣੀ ਸਭ ਤੋਂ ਵੱਡੀ ਗੱਲ ਇਹ ਹੈ ਨਾ ਵੀ ਕੌਣ ਆਖੇ ਰਾਣੀ ਅੱਗਾ ਟਾਕਾ। ਮੁਸ਼ਕਲ ਇਹ ਪੈਦਾ ਹੋ ਗਈ ਕੁਲਦੀਪ ਜੀ ਕਿ ਪੰਜਾਬ ਦੇ ਇਕਨੋਮਿਕ ਸਟੇਟਸ ਦੇ ਉੱਤੇ ਕਿਸੇ ਦਾ ਕੋਈ ਧਿਆਨ ਨਹੀਂ, ਕਿਸੇ ਲੀਡਰ ਕੋਲੇ ਪੰਜਾਬ ਲਈ ਰੋਡ ਮੈਪ ਨਹੀਂ ਹੈਗਾ। ਪਹਾੜਿਆਂ ਦੀ ਗਿਣਤੀ ਦੇ ਵਿੱਚ ਤੁਹਾਨੂੰ ਉਲਝਾਈ ਫਿਰਦੇ ਆ, ਸੋਸ਼ਲ ਮੀਡੀਆ ਦੇ ਤਮਾਸ਼ੇ 'ਚ ਤੁਹਾਨੂੰ ਉਲਝਾਈ ਫਿਰਦੇ ਆ। ਇੱਥੇ ਇਹੋ ਜਿਹੇ ਗੰਦ ਬਕਣ ਵਾਲੇ ਪੇਜ ਆ ਗਏ, ਤੁਹਾਡੇ ਬੱਚਿਆਂ ਦੀ, ਤੁਹਾਡੇ ਵਰਗਿਆਂ ਦੀ, ਆਪਣੇ ਵਰਗਿਆਂ ਦੀ ਬੁੱਧੀ ਭ੍ਰਿਸ਼ਟ ਕਰਦੇ ਵੀ ਇਹੀ ਦੇਖੀ ਜਾਓ, ਚੱਜ ਦੀ ਚੀਜ਼ ਦੇਖੋ ਨਾ ਤੁਸੀਂ। ਮੈਂ ਨੈਰੇਟਿਵ ਦੇਖੋ, ਤੁਹਾਡੀ ਮੇਰੀ ਖਬਰ ਤਾਂ ਸਾਰਿਆਂ ਨੂੰ ਸੁਣ ਜਾਂਦੀ ਹੈ, ਦੇਖ ਲੈਂਦੇ ਆ, ਪਰਚਾ ਦਰਜ ਹੋ ਜਾਂਦਾ।
ਇੱਕ ਨੈਰੇਟਿਵ ਬਣਾਇਆ ਜਾ ਰਿਹਾ,
ਪੰਜਾਬ ਦੇ ਵਿੱਚ ਸੰਗਰੂਰ ਜ਼ਿਲ੍ਹੇ 'ਚ ਕਿੰਨੀਆਂ ਗੁਰਦੁਆਰਿਆਂ ਦੇ ਨਾਂ ਤੇ ਕਿੰਨੀਆਂ ਨਜਾਇਜ਼ ਲਾਟਰੀਆਂ ਜਿਹੜੀਆਂ ਚੱਲੀ ਜਾਂਦੀਆਂ, ਉਹਦਾ ਪੈਸਾ ਕਿਹਦੇ ਕੋਲੇ ਜਾਂਦਾ?
ਚੱਲ ਰਹੀਆਂ, ਚੱਲੀ ਜਾਂਦੀਆਂ।
ਜਿਹੜੀ ਠੱਗੀ ਸ਼ਰੇਆਮ ਚੱਲੀ ਜਾਂਦੀ ਉਹ ਤਾਂ ਕਿਸੇ ਨੂੰ ਦਿਸਦੀ ਨਹੀਂ, ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਦੱਸੋ ਚੱਲਦੀ ਹੈ। ਇਹ ਗਈ ਅੱਗ ਲਾ ਦੂਗਾ, ਪੱਤਰਕਾਰ ਨੇ ਖਬਰ ਲਾ ਦਿੱਤੀ ਤਾਂ ਅੱਗ ਲਾ ਦੂਗਾ, ਜਿਹੜਾ ਉਹ ਚਲਾਈ ਜਾਂਦਾ, ਜਿਹੜਾ ਉੱਥੇ ਗੰਦ ਚੱਲੀ ਜਾਂਦਾ, ਜਿਹੜੀਆਂ ਗੰਦੀਆਂ ਗਾਲਾਂ ਕੱਢੀਆਂ ਜਾ ਰਹੀਆਂ, ਜਿਹੜੀ ਇੰਸਟਾ ਦੇ ਉੱਤੇ, ਫੇਸਬੁੱਕ ਦੇ ਉੱਤੇ ਪ੍ਰੋਸਟੀਟਿਊਸ਼ਨ ਰਿੰਗਸ ਚੱਲੀ ਜਾਂਦੇ ਨੇ, ਉਹਦੇ ਕੰਨੀ ਕੋਈ ਧਿਆਨ ਹੈ?
ਔਰ ਸਭ ਤੋਂ ਮਾੜਾ ਨੈਰੇਟਿਵ ਇਹ ਆ ਕਿ ਸਾਡੇ ਪੰਜਾਬ ਦੇ ਵਿੱਚ ਜਾਤ ਪਾਤ ਦਾ, ਧਰਮ ਦਾ ਕੋਈ ਰੌਲਾ ਨਹੀਂ ਸੀ, ਔਰ ਉਹ ਇੱਕ ਬੜਾ ਵੱਡਾ ਨੈਰੇਟਿਵ ਜਿਹੜਾ ਵਾ ਦਲਿਤ ਵਰਸਸ ਜਨਰਲ ਪੈਦਾ ਕੀਤਾ ਜਾ ਰਿਹਾ, ਔਰ ਉਹ ਪਿਛਲੇ ਕਈ ਸਾਲਾਂ ਤੋਂ ਚੱਲ ਰਿਹਾ, ਪਿਛਲੀਆਂ ਸਰਕਾਰਾਂ ਵੇਲੇ ਵੀ ਚੱਲ ਰਿਹਾ।
ਦੇਖੋ ਇਹ ਤਾਂ ਜਿਹੜਾ ਨਾ ਸਿਆਸਤ ਕੀ ਆ, ਇਹ ਭਾਵੇਂ ਆਪਣੇ ਪੰਜਾਬ ਦੀ ਲੈ ਲਓ, ਭਾਰਤ ਦੀ ਲੈ ਲਓ, ਭਾਵੇਂ ਕਿਸੇ ਵੀ ਦੇਸ਼ ਦੀ ਲੈ ਲਓ, ਜਿਹੜਾ ਬੰਦਾ ਸਿਆਸਤ ਚ ਆਉਂਦਾ, ਉਹ ਰਾਜ ਕਰਨ ਲਈ ਆਉਂਦਾ ਤੇ ਉਹਨੇ ਨਬਜ਼ ਪਛਾਣ ਕੇ ਗੱਲ ਕਰਨੀ ਹੈ। ਲੋਕ ਜੋ ਗੱਲ ਕਰਦੇ, ਜਿਵੇਂ ਪੰਜਾਬ ਤੇ ਲੈ ਲਓ, ਆਮ ਆਦਮੀ ਪਾਰਟੀ ਆਈ, ਕੇਜਰੀਵਾਲ ਨੂੰ ਬੜਾ ਇਮਾਨਦਾਰ ਬਣਾਇਆ ਗਿਆ। ਪਰ ਮੈਨੂੰ ਇੱਕ ਚੀਜ਼ ਦੱਸ ਦਿਓ ਵੀ ਕੇਜਰੀਵਾਲ ਸਾਹਿਬ ਬਤੌਰ ਜਦੋਂ IRS ਸੀ, ਇਹ ਕੋਈ ਆਪਦੀ ਅਚੀਵਮੈਂਟ ਦੱਸਣ ਲੋਕਾਂ ਨੂੰ ਵੀ ਮੈਂ ਫਲਾਨੇ ਘਪਲੇ ਕੱਢ ਤੇ, ਫਲਾਨੇ ਇਨਕਮ ਟੈਕਸ ਦੇ ਵਿੱਚ ਇੰਨੇ ਕਰੋੜ ਰੁਪਏ ਇਨਕਮ ਟੈਕਸ ਦੀ ਜਿਹੜੀ ਅਵੇਡਿੰਗ ਹੋ ਰਹੀ ਸੀ ਉਹ ਕੱਢ ਲਈ, ਜਾਂ GST ਦੀ ਕਰ ਲਈ, ਜਾਂ ਵੈਟ ਦੀ ਕੱਢੀ, ਦੇਖੋ ਜੀ ਮੈਂ ਕਿਸੇ ਤੋਂ ਘਬਰਾਇਆ ਨਹੀਂ, ਮੈਂ ਕਿਸੇ ਤੋਂ ਡਰਿਆ ਨਹੀਂ, ਅਰਬਾਂ ਰੁਪਈਆ ਕੱਢ ਕੇ ਮੈਂ ਸਰਕਾਰ ਦੇ ਖਜ਼ਾਨੇ ਜਮ੍ਹਾਂ ਕਰਾ। ਕੋਈ ਹੈ ਇਹਨਾਂ ਕੋਲੇ ਚੀਜ਼? ਸਿਰਫ ਇੱਕ ਨੈਰੇਟਿਵ ਸਿਰਜਤਾ, ਬੰਦਾ ਬਹੁਤ ਇਮਾਨਦਾਰ ਹੈ, ਕਿਉਂਕਿ ਸੋਸ਼ਲ ਮੀਡੀਆ ਐਡਵਰਟੀਜ਼ਮੈਂਟ ਹੈ।
ਇਹਨਾਂ ਨੇ ਨੈਰੇਟਿਵ ਸਿਰਜਿਆ ਸੀ ਕਾਂਗਰਸ ਪਾਰਟੀ ਦੇ ਖਿਲਾਫ। ਕੀ ਅੱਜ ਹੁਣ ਇਹਨਾਂ ਕੋਲ ਕੁਛ ਨਹੀਂ ਹੈ? ਕੀ ਦਿੱਲੀ ਦੇ ਵਿੱਚ ਭ੍ਰਿਸ਼ਟਾਚਾਰ ਨਹੀਂ ਹੋ ਰਿਹਾ? ਕੀ ਦਿੱਲੀ ਦੇ ਵਿੱਚ ਜਿਹੜੀ ਨਵੀਂ ਸਰਕਾਰ ਆਈ ਆ, ਉਹਦੇ ਵੀ ਜਿਹੜੇ ਆ ਰਾਜ ਖੁੱਲ ਰਹੇ ਆ ਔਰ ਇਹਨਾਂ ਦੀਆਂ ਕੀਤੀਆਂ ਵੀ ਅੱਗੇ ਆ ਰਹੀਆਂ ਨੇ।
ਉਹ ਯਾਰ ਇਹ ਦੇਖੋ, ਤੁਹਾਨੂੰ ਇੱਕ ਚੀਜ਼ ਦੱਸਾਂ, ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿਸੇ ਵੱਡੇ ਭ੍ਰਿਸ਼ਟਾਚਾਰੀ ਲੀਡਰ ਨੂੰ ਕੈਦ ਹੋਈ ਹੋਵੇ, ਥੋੜੀ ਮੋਟੀ ਲਾਲੂ ਪ੍ਰਸਾਦ ਜਾਂ ਇੱਕ ਦੋ ਬੰਦਾ ਨੂੰ ਛੱਡ ਕੇ। ਮੈਂ ਤਾਂ ਇੱਕੋ ਚੀਜ਼ ਜਾਣਦਾ ਵੀ ਜਿੱਦਾਂ ਤੁਸੀਂ ਸੱਤਾ 'ਚ ਆਏ ਸੀ ਉਦੋਂ ਤੁਹਾਡੇ ਕੋਲੇ ਕੀ ਸੀ ਤੇ ਅੱਜ ਤੁਹਾਡੇ ਕੋਲੇ ਕੀ ਹੈ। ਤੁਸੀਂ ਟੁੱਟੇ ਸਾਈਕਲ ਤੇ ਫਿਰਦੇ ਸੀ, ਤੁਸੀਂ ਚੱਪਲਾਂ 'ਚ ਤੁਰਦੇ ਸੀ, ਅੱਜ ਤੁਹਾਡੇ ਕੋਲੇ ਗੱਡੀਆਂ ਆ ਗਈਆਂ, ਕਿੱਥੋਂ ਆ ਗਈਆਂ?
ਹਾਂ, 2-1.5 ਕਰੋੜ ਦੀਆਂ ਗੱਡੀਆਂ ਆ ਗਈਆਂ।
ਮੈਂ ਤਾਂ ਇਹੀ ਸਵਾਲ ਕਰਦਾ, ਲੈ ਮਾਈ ਦੇ ਲਾਲੋ ਜਾਂ ਆਹੀ ਇਨਕੁਆਰੀ ਕਰਾ ਦੇਣਾ।
ਅੱਛਾ, ਮੈਂ ਨਾ ਇਸੇ ਸਵਾਲ ਨੂੰ ਹੋਰ ਵੱਡਾ ਕਰਦਾ। ਇੱਕ 14 ਸਾਲ ਦਾ ਬੱਚਾ ਵਾ ਇੰਡੀਆ ਦਾ, ਇਸ਼ਮੀਤ ਗੌਤਮ, ਉਹ ਕਹਿੰਦਾ ਮੇਰੇ ਮੁਲਕ 'ਚ ਬਹੁਤ ਭ੍ਰਿਸ਼ਟਾਚਾਰ।
ਉਹ ਤਾਂ 14 ਸਾਲ ਦਾ ਉਦੋਂ ਛੋਟੇ ਜਿਹੇ ਹੀ।
14 ਸਾਲ ਦਾ ਬੱਚਾ ਔਰ ਉਹਨੇ ਇੱਕ ਨੈਸ਼ਨਲ ਇੱਕ ਬਣਾਤਾ ਇਸ਼ੂ ਕਿ ਮੇਰੇ ਮੁਲਕ ਦੇ ਵਿੱਚ ਭ੍ਰਿਸ਼ਟਾਚਾਰ ਬਹੁਤ ਆ, ਤੇ ਸਾਡੀ ਹੋਣਹਾਰ ਸਰਕਾਰ ਨੇ ਉਹ ਬੱਚੇ ਨੂੰ ਪਰਚਾ ਦਰਜ ਕਰਕੇ ਅੰਦਰ ਕਰਤਾ।
ਜਿਹੜਾ ਸਿਸਟਮ ਦੇ ਅਗੇਂਸਟ ਬੋਲੂਗਾ ਤਾਂ ਪਰਚਾ ਦਰਜ ਤੇ ਨਹੀਂ।
ਤੇ ਇਹ ਹੁਣ ਲੋਕ ਮੰਨ ਲੈਣ ਜਾਂ ਸਿਸਟਮ ਨੂੰ ਇਹ ਸ਼ੋਅ ਕਰ ਦੇਣਾ ਚਾਹੀਦਾ ਕਿ ਭ੍ਰਿਸ਼ਟਾਚਾਰ ਇੱਕ ਸਾਡਾ ਮੌਲਿਕ ਅਧਿਕਾਰ ਬਣ ਗਿਆ ਇਹਦੇ।
ਮੈਂ ਵੈਸੇ ਮੈਂ ਤਾਂ ਇੱਕ ਗੱਲ ਕਹਿੰਦਾ ਵੀ ਲੀਗਲਾਈਜ਼ ਕਰ ਦਿਓ। ਆ ਹੁਣ ਕੀ ਆ, ਸੁਣੋ, ਆ ਜਿਹੜਾ ਤੁਹਾਡਾ what you call ਇੱਕ ਹੁਣ ਆ ਜਿਹੜੀਆਂ ਆਪਾਂ ਜਾਂਦੇ ਆ ਦਫ਼ਤਰਾਂ 'ਚ ਕੰਮ ਕਰਾਉਣ ਤੇ ਬਾਹਰ ਇੱਕ ਸੈਂਟਰ ਜਿਹਾ ਬਣਾਇਆ।
ਹਾਂ, ਉਹੀ। ਹਾਂ,
ਕੁਲਦੀਪ ਜੀ, ਲੈ ਇਸੇ ਤੇ ਹੀ ਲੈ ਲਓ। ਤੁਸੀਂ ਪਹਿਲਾਂ ਕੀ ਸੀਗਾ, ਅਸਲੇ ਦਾ ਲਾਇਸੈਂਸ ਕਰਾਉਣਾ ਤੁਹਾਡਾ 200-250 ਦੇ ਵਿੱਚ ਅਸਲੇ ਦਾ ਲਾਇਸੈਂਸ ਬਣਦਾ ਸੀ, ਹੁਣ ਕਿੰਨੇ ਦਾ? 13-14 ਹਜ਼ਾਰ।
ਨਹੀਂ, ਹੁਣ ਤਾਂ ਮੇਰੇ ਖਿਆਲ 25,000 ਦੀ ਤਾਂ ਫਾਈਲ ਹੀ ਮਿਲਦੀ ਹੈ।
ਇੱਕ ਮਿੰਟ ਛੱਡੋ, 25,000 ਦੀ ਫਾਈਲ ਉਹ ਕਾਗਜ਼ਾਂ 'ਚ ਚੜ੍ਹਦੀ ਨਹੀਂ।
ਅੱਛਾ ਜੀ,
ਉਹ 25,000 ਜਿਹੜਾ ਦਿੰਦੇ ਹੋ, ਕਿਹਨੂੰ ਦਿੰਦੇ ਹੋ? ਤੁਹਾਡੀ ਰਸੀਦ ਕਿਤੋਂ ਹੋਰ ਕੱਟੀ ਦੀ ਹੈ, ਫੇਰ ਉਹ ਰਸੀਦ ਦਿਖਾਉਣੇ ਹੋ, ਫੇਰ ਤੁਹਾਨੂੰ ਰੈੱਡ ਕਰਾਸ।
ਉਹ ਰੈੱਡ ਕਰਾਸ ਵਾਲੇ ਦਿੰਦੇ ਆ।
ਉਹ ਕਿਉਂ ਵੀ ਰੈੱਡ ਕਰਾਸ ਦਾ ਪੈਸਾ 25,000 ਜਜੀਆ ਕਿਸ ਚੀਜ਼ ਦਾ? ਇੱਕ ਗੱਲ ਮੈਨੂੰ ਜਵਾਬ ਦਿਓ, ਇਹ ਜਜੀਏ ਇਕੱਠੇ ਕੀਤੇ ਜਾ ਰਹੇ ਆ, ਅਨਅਕਾਊਂਟੇਬਲ ਮਨੀ ਹੈ।
ਫਿਰ ਦਾਨੇਵਾਲੀ ਸਾਹਿਬ, ਤੁਸੀਂ ਨਾ ਅਸਲੇ ਦੀ ਗੱਲ ਛੇੜ ਲਈ ਵੀ ਲੋਕਾਂ ਦੇ ਨਵੇਂ ਅਸਲੇ ਤੇ ਪਾਬੰਦੀ ਲਾਤੀ, ਜਿਹੜਾ ਕੋਲ ਪਿਆ ਵਾ ਉਹ ਤੁਸੀਂ ਵਰਤ ਨਹੀਂ ਸਕਦੇ, ਤੇ ਫਿਰ ਗੈਂਗਵਾਦ ਕਿਉਂ ਡਰੂਗਾ? ਗੈਂਗਸਟਰ ਕਿਹਦੇ ਕੋਲ ਡਰਨਗੇ?
ਸੁਣੋ ਸੁਣੋ, ਗੈਂਗਸਟਰ ਡਰੂਗਾ। ਦੇਖੋ, ਜਿੰਨੀ ਦੇਰ ਸਰਕਾਰਾਂ ਦੀ ਨੀਅਤ ਸਾਫ਼ ਨਹੀਂ ਹੁੰਦੀ, ਜਿੰਨੀ ਦੇਰ ਗੈਂਗ ਐਕਸਟੋਰਸ਼ਨ ਦੇ ਪੈਸੇ ਦੀ ਅਸਲੀਅਤ ਸਾਹਮਣੇ ਨਹੀਂ ਆਉਂਦੀ, ਤੁਹਾਨੂੰ ਪਤਾ ਅੱਤਵਾਦ ਕੀ ਹੁੰਦਾ? ਐਵੇਂ ਚਿੱਠੀ ਲਾ ਦਿੰਦੇ, ਮੇਰੇ ਵਰਗਾ ਤੁਰਿਆ ਜਾਂਦੇ।
ਪੈਸੇ ਲੈ ਕੇ ਨਿਕਲ ਗਿਆ। ਹੌਲੀ ਹੌਲੀ
ਹੁਣ ਤੇ ਇਹ ਵੀ ਸ਼ੋਅ ਹੋਇਆ ਵੀ ਉਹ ਚਿੱਠੀਆਂ ਵੀ ਪੁਲਿਸ ਦੇ ਕੁਝ ਜਿਹੜੀਆਂ ਕਾਲੀਆਂ ਭੇਡਾਂ ਸੀਗੀ ਉਹ ਲੈ ਕੇ, ਹਾਂ,
ਭੇਡਾਂ, ਉਹ ਕਾਲੇ ਕਹਿੰਦੇ ਕਾਲੇ ਕੈਟ ਕਹਿ ਦਿੰਦੇ ਸੀ, ਬਲੈਕ ਕੈਟਸ, ਉਹੀ ਦਿੰਦੇ ਸੀਗੇ। ਪੁਲਿਸ ਦੇ ਅਧਿਕਾਰੀ ਐਕਸਟੋਰਸ਼ਨ ਕਰੀ ਜਾਂਦੇ ਸੀ। ਤੇ ਹੁਣ ਕਿਹੜਾ ਨਹੀਂ ਹੋਣਗੇ?
ਤੇ ਹੁਣ ਵੀ ਤੇ ਗੈਂਗਵਾਰ ਦੇ ਨਾਲ ਇਹਨਾਂ ਦੀ ਕੋਲੈਬੋਰੇਸ਼ਨ ਦੀ ਜਿਹੜੀ ਗੱਲ ਆ ਰਹੀ ਹੈ।
ਇੱਕ ਮਿੰਟ, ਇੱਕ ਮਿੰਟ, ਹੁਣ ਕਿਹੜਾ ਨਹੀਂ ਹੋਊਗੀ? ਮੈਨੂੰ ਇੱਕ ਬਹੁਤ ਵੱਡਾ ਪੁਲਿਸ ਅਧਿਕਾਰੀ ਕਹਿੰਦਾ ਯਾਰ ਇੱਕੋ ਚੀਜ਼ ਲੈ ਲਓ। ਕਹਿੰਦਾ ਕਈ ਵਾਰ ਕਹਿੰਦਾ ਪੁਲਿਸ ਵਾਲੇ ਯਾਰ ਤੂੰ ਦਫਾ ਕਰ, ਰਾਜੀਨਾਮਾ ਕਰ ਲੈ, ਨਿਬੇੜ। ਕਹਿੰਦਾ ਇੱਕੋ ਚੀਜ਼ ਦੱਸ ਦਿਓ ਵੀ ਪੈਸਾ ਸਪੋਜ਼ ਕਰੋ, ਪਹਿਲੀ ਗੱਲ ਤਾਂ ਅਪਰੋਚ ਨਹੀਂ ਕਰਦਾ ਕੋਈ, ਕਿਉਂਕਿ ਉਹ ਬੰਦੇ ਕਹਿੰਦੇ ਯਾਰ ਦਫਾ ਕਰ, ਖਹਿੜਾ ਛੱਡ, ਰੌਲਾ ਪਾਵਾਂਗੇ ਅੰਦਰੋਂ, ਕੋਈ ਗੋਲੀ ਮਾਰੂਗਾ। ਪਹਿਲੀ ਗੱਲ ਤਾਂ ਮੈਂ ਇੱਕੋ ਸਵਾਲ ਹੀ ਖੜਾ ਕਰਦਾ ਵੀ ਜਿਹੜਾ ਪੰਜਾਬ ਦੇ ਵਿੱਚ ਅਸਲਾ ਆ ਰਿਹਾ, ਐਡੇ ਲੇਟੈਸਟ ਵੈਪਨ ਆ ਰਿਹਾ, ਕਿੱਥੋਂ ਆ ਰਿਹਾ, ਕਿਹਦੇ ਕੋਲੇ ਜਾ ਰਿਹਾ, ਓਪਨਲੀ ਅਵੇਲੇਬਲ ਹੈ ਜੀ। ਜੇ ਬੰਦਾ ਇੱਕ ਇੱਕ ਸਰਪੰਚ ਨੂੰ ਮਾਰਨ ਵਾਸਤੇ ਜਾਂਦਾ, ਕਹਿੰਦਾ ਲੁਧਿਆਣੇ ਪਿਸਤੌਲ ਲੈ ਕੇ ਆ ਗਿਆ, ਉਹ ਯਾਰ ਆਈਂ ਜਾ ਕੇ ਲੈ ਆਉਣਗੇ ਤਾਂ
ਦਾਨਵਾਲੀ ਸਾਹਿਬ, ਪਿਸਤੌਲਾਂ ਵਾਲੇ ਪਾਸੇ ਪੁਲਿਸ ਆਉਂਦੀ ਆ, ਗੋਲੀਆਂ ਵਾਲੇ ਪਾਸੇ ਆਉਂਦੀ ਆ, ਤੇ ਜਿਹੜਾ ਮੌੜ ਬੰਬ ਧਮਾਕੇ ਵਾਲਾ ਕੰਮ ਉਧਰ ਕਿਉਂ ਨਹੀਂ ਜਾਂਦਾ?
ਉਧਰ ਨਹੀਂ ਨਾ ਜਾਂਦੇ, ਜਾਣਾ ਵੀ ਨਹੀਂ ਉਧਰ। ਨਾਲੇ ਤਾਰਾਂ ਪਹੁੰਚ ਗਈਆਂ ਸਰਸੇ ਡੇਰੇ 'ਚ, ਉਹ ਜਾਣਾ ਨਹੀਂ। ਜਿਹੜੇ ਗਰੀਬ ਆ ਬੱਚੇ ਸੜੇ ਪਏ ਹਜੇ ਵੀ ਮੌੜ ਜਾ ਆਏ, ਤੁਸੀਂ ਆਏ ਹੋ ਨਾ ਗੁਰਦਾਸਪੁਰੋਂ, ਥੋੜਾ ਜਿਹਾ ਮੌੜ ਜਾ ਆਏ ਉਹਨਾਂ ਘਰਾਂ 'ਚ, ਉਹ ਹਜੇ ਵੀ ਉਹਨਾਂ ਦੇ ਪੱਟੀਆਂ ਹੁੰਦੀਆਂ, ਕਿੰਨੇ ਸਾਲ ਹੋ ਗਏ, ਨਹੀਂ ਜਾਣਾ ਉਧਰ।
ਕਿਸੇ ਵੀ ਸਰਕਾਰ ਨੇ ਉਹਦਾ ਧਿਆਨ ਨਹੀਂ ਦਿੱਤਾ, ਤਿੰਨ ਸਰਕਾਰਾਂ ਲੰਘ ਗਈਆਂ।
ਯਾਰ ਡਰਾਮੇ। ਉਹ ਇੱਕ ਇਹੋ ਜਿਹਾ ਮੁੱਦਾ ਨਾ, ਨਲਕਾ ਹੈ, ਲੋਕਾਂ ਨੂੰ ਪਤਾ ਲੱਗ ਗਿਆ। ਕਤਲ ਹੋ ਜਾਂਦਾ ਪਿੰਡ 'ਚ, ਕਾਤਲ ਦਾ ਪਿੰਡ ਨੂੰ ਪਤਾ ਹੁੰਦਾ, ਪਰ ਅਦਾਲਤ ਦੇ ਵਿੱਚ ਬਰੀ ਹੋ ਜਾਂਦਾ, ਪਰ ਪਿੰਡ ਬਰੀ ਨਹੀਂ ਕਰਦਾ। ਇੱਕ ਗੱਲ ਸੁਣ ਲਓ,
ਪਿੰਡ ਵਾਲਿਆਂ ਨੂੰ ਪਤਾ ਵੀ ਕਤਲ ਇਹਨੇ ਕੀਤਾ,
ਇਹਨੇ ਕੀਤਾ, ਪਿੰਡ ਬਰੀ ਨਹੀਂ ਕਰਦਾ। ਲੋਕ ਅਦਾਲਤ ਬਰੀ ਕਰ ਦਿੰਦੀ ਹੈ, ਸਮਾਜਿਕ ਅਦਾਲਤ ਜ਼ਿੰਦਗੀ ਭਰ ਬਰੀ ਨਹੀਂ ਕਰਦੀ। ਤੇ ਉਹ ਜਿਹੜਾ ਕਲੰਕ ਆ ਨਾ, ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ ਚੱਲਦਾ। ਹੁਣ ਪੁੱਛਦਾ ਅਗਲਾ ਵੀ ਇਹ ਫਲਾਨੇ ਦਾ ਯਾਰ ਇਹਨੇ ਧੱਕੇ ਨਾਲ ਕਤਲ ਕੀਤਾ ਸੀ, ਇਹਨੇ ਆਹ ਕੀਤਾ, ਇਹਨੇ ਆਹ ਕੀਤਾ। ਸੋ ਜੇ ਇਹੀ ਗੱਲ ਮੈਂ ਕਹਿੰਦਾ, ਸਰਕਾਰਾਂ ਲੱਖ ਹੋ ਜਾਣ, ਸਮਾਜ ਇਹਨਾਂ ਨੂੰ ਬਰੀ ਨਹੀਂ ਕਰੂਗਾ। ਠੀਕ ਹੈ, ਇੱਕ ਆ ਗਿਆ, ਦੂਜਾ ਆ ਗਿਆ, ਤੀਜਾ ਆ ਗਿਆ। ਮੈਂ ਇੰਨੀ ਗੱਲ ਕਹਿੰਦਾ ਵੀ ਜਿਹੜਾ ਰੱਜਾ ਹੁੰਦਾ ਉਹ ਥੋੜੇ ਜਿਹੇ ਘੱਟ ਬੁਰਕੀਆਂ ਖਾ ਲੈਂਦਾ।
ਘੱਟ ਕਰਦਾ।
ਹੁਣ ਕਈ ਆਪਾਂ ਦੇਖਿਆ ਵੀ ਦੋ ਚੀਜ਼ਾਂ ਹੁੰਦੀਆਂ, ਦੇਖੋ, ਭੁੱਖ ਭਰ ਜਾਂਦੀ ਹੈ, ਨੀਤ ਨਹੀਂ ਭਰਦੀ।
ਜਿਹੜੀਆਂ ਭੁੱਖੀਆਂ ਮੱਖੀਆਂ ਵੱਧ ਚੂਸਾ ਲਾਉਂਦੀਆਂ,
ਬਸ ਸ਼ੁਕਰ ਪ੍ਰਮਾਤਮਾ ਦਾ ਇਹੀ ਅਰਦਾਸ ਕਰੋ ਵੀ ਸੱਚੇ ਪਾਤਸ਼ਾਹ ਪੰਜਾਬ ਨੂੰ ਭਰੀਆਂ ਨੀਤਾਂ ਵਾਲੇ ਦੇ ਦੀ, ਭੁੱਖੇ ਦਾ ਭਾਵੇਂ ਦੇ ਦੀ, ਪਰ ਨੀਤਾਂ ਭਰੀਆਂ ਵਾਲੇ ਦੇ ਦੀ, ਬਸ ਮਿਲ ਜਾਣਗੇ, ਕੋਈ ਨਹੀਂ, ਕੋਈ ਨਾ ਕੋਈ
ਉਹ ਮਿਲਣੇ ਨਹੀਂ। ਅੱਛਾ, ਅਖੀਰ ਦੇ ਵਿੱਚ ਕਿ ਇਹ ਸਰਕਾਰ ਦੇ ਜਿੰਨੇ ਫੈਸਲੇ ਹੁੰਦੇ ਆ ਨਾ, ਉਹ ਤੇ ਯੂ ਟਰਨ ਪੱਕਾ ਹੁੰਦਾ। ਕਿ ਮੰਨ ਸਕਦੇ ਕਿ ਇਹ ਜਿਹੜਾ ਨਵਾਂ ਆਪਰੇਸ਼ਨ ਪ੍ਰਹਾਰ ਹੈ, ਇਹ ਤੇ ਵੀ ਯੂ ਟਰਨ ਵੱਜ ਸਕਦਾ?
ਮਚਿਓਰ ਨਹੀਂ। ਨਹੀਂ, ਇਹ ਯੂ ਟਰਨ ਵਾਲਾ ਕੰਮ ਨਹੀਂ ਨਾ ਹੈ, ਇਹ ਤਾਂ 5 ਦਿਨਾਂ ਦਾ ਕਰਕੇ ਬੰਦ ਕਰ ਦੇ, ਇੱਕ ਫਿਗਰ ਦਿਖਾਈ ਜਾਊਗੀ, ਇੰਨੇ ਫੜਦੇ
ਅੱਛਾ, ਇਹ ਗੱਲ ਸਵਾਲ ਪੈਦਾ ਹੁੰਦਾ ਕਿ ਇਹਨਾਂ 5 ਦਿਨਾਂ ਦੇ ਵਿੱਚ ਹੀ ਕਿਉਂ, ਪਹਿਲਾਂ ਕਿਉਂ ਨਹੀਂ ਫੜਿਆ? ਪਹਿਲਾਂ ਵੀ ਤਾਂ ਉਹ ਇੱਥੇ ਹੀ ਰਹਿੰਦੇ, ਇਹੋ ਪੰਜਾਬ ਦੀ ਧਰਤੀ, ਇਹੋ ਪੁਲਿਸ, ਇਹੋ ਸਰਕਾਰ।
ਨਾ ਬੁਲਾਓ।
ਗੱਲ ਫੇਰ ਰੀਲ ਦੀ ਆ ਜਾਂਦੀ ਹੈ।
ਮੈਂ ਬੁਲਾਓ ਨਾ, ਨਾ ਹੀ ਬੁਲਾਓ।
ਠੀਕ ਆ।
ਗੱਲ ਬਹੁਤ ਲੰਮੀ ਚਲੀ।
ਚਲੋ ਫੇਰ ਕਦੀ ਕਰ ਲਾਂਗੇ ਗੱਲ। ਸੋ ਦਾਨੇਵਾਲੀਆ ਸਾਹਿਬ ਨੇ ਸਾਡੀਆਂ ਅਣਹੋਣੀਆਂ ਨੇ ਜਿਹੜੀਆਂ, ਉਹਨਾਂ ਦੇ ਉੱਤੇ ਜਿਹੜੀ ਬੇਬਾਕੀ ਦੇ ਨਾਲ ਟਿੱਪਣੀ ਕੀਤੀ ਆ, ਗੱਲਬਾਤ ਕੀਤੀ ਆ, ਕਿਉਂਕਿ ਇਹਨਾਂ ਕੋਲ ਤਜਰਬਾ ਬਹੁਤ ਆ। ਅਸੀਂ ਤੇ ਇਹਨਾਂ ਦੇ ਬੱਚਿਆਂ ਵਰਗੇ ਵੀ ਆ, ਛੋਟੇ ਭਰਾਵਾਂ ਵਰਗੇ ਵੀ ਆ ਤੇ ਸ਼ਾਗਿਰਦਾਂ ਵਰਗੇ ਵੀ ਆ। ਤੇ ਸਾਡੇ ਪੰਜਾਬ ਦੇ ਜਾਂ ਪੰਜਾਬ ਤੋਂ ਬਾਹਰ ਦੇਖਣ ਵਾਲੇ ਲੋਕ ਇਹ ਭਲੀ ਭਾਂਤ ਜਾਣਦੇ ਆ ਕਿ ਸਰਕਾਰਾਂ ਦੇ ਜਿਹੜੇ ਆ ਇਹ ਵਰਤਾਂਤ ਆ, ਉਹ ਕੀ ਨਤੀਜੇ ਲੈ ਕੇ ਆਉਂਦੇ ਆ। ਮਿਹਰਬਾਨੀ, ਸ਼ੁਕਰੀਆ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਬਹੁਤ ਬਹੁਤ।